ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਸਾਡਾ ਦੇਖ ਰਹੇ ਪਹਿਲੀ ਵਾਰ ਬਲੌਗ ਬਣਾ ਰਹੇ, ਅਸੀਂ ਵੀ ਟਰਾਈ ਕੀਤੀ ਅੱਜ ਬਲੌਗ ਬਣਾਉਣ ਦੀ। ਤੁਹਾਨੂੰ ਦਿਖਾਵਾਂਗੇ ਇੱਥੇ ਦਾ ਵਿਊ ਤੇ ਜੁੜੇ ਰਹੋ ਨਾਲ, ਤੇ ਤੁਹਾਨੂੰ ਲੋਕੇਸ਼ਨ ਦਿਖਾਵਾਂਗੇ ਜਿਹੜੀ ਲੋਕੇਸ਼ਨ ਤੇ ਅਸੀਂ ਆਏ ਆ। ਬਹੁਤ ਵਧੀਆ ਲੋਕੇਸ਼ਨ। ਤੁਹਾਨੂੰ ਮਿਲਾ ਰਹੇ ਆ, ਮਿਲਾਉਣ ਜਾ ਰਹੇ ਆਪਣੇ ਵੱਡੇ ਭਾਜੀ ਨਾਲ। ਘਰੋਂ ਹੀ ਆਪਣਾ ਜੁਗਾੜਮੈਂਟ ਲੈ ਕੇ ਆਉਂਦੇ। ਦੱਸੋ ਭਾਜੀ ਆਪਣੇ ਵੱਲ ਚਾਨਣਾ ਦਿਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੁਬਾਰਕਾਂ ਪਹਿਲਾਂ ਤਾਂ ਨਵੇਂ ਸਾਲ ਦੀਆਂ, ਦੂਜੀਆਂ ਪ੍ਰਦੀਪ ਭਾ ਨੂੰ ਜਿਹਨੇ ਬਲੌਗ ਸ਼ੁਰੂ ਕੀਤਾ, ਫਸਟ ਬਲੌਗ ਆ। ਤੇ ਅਸੀਂ ਘੁੰਮਣ ਆਏ ਭਰਾ, ਤੇ ਆਪਾਂ ਤੁਹਾਨੂੰ ਪਤਾ ਫਿਟਨੈਸ ਦੇ ਨਾਲ ਰਿਲੇਟਡ ਆ, ਤੇ ਆਪਾਂ ਜਿਹੜੀ ਵੀ ਚੀਜ਼ ਆ ਉਹ ਕਿੱਟਾਂ ਆਪਣੀਆਂ ਭਰੀਆਂ ਵਾ, ਆਪਾਂ ਘਰੋਂ ਹੀ ਲੈ ਕੇ ਆਏ ਆ।
ਹਾਂਜੀ,
ਤਾਂ ਦਲੀਆ ਰਾਤ ਦਾ ਡੱਬੇ 'ਚ ਪਾਇਆ ਸੀ ਗਰਮ ਕਰਕੇ, ਐਨ ਕੋਸਾ ਵਾ।
ਥੱਲੇ ਵੀ
ਹੁਣ ਇਹ ਛਕਣਾ ਵਾ, ਇਹ ਤੋਂ ਬਾਅਦ ਕਫੇ ਕੁਫੇ ਪੀਣੇ ਵੇਖਦੇ ਆ। ਤੇ
ਚਾਹ ਬਣਾਉਣੇ ਇੱਥੇ।
ਹੁਣ ਬਣਾਉਣ ਲੱਗੇ ਚਾਹ।
ਮੁੰਡੇ ਦਾ ਚਾਹ ਚਾਹ ਬਣਾਉਣੀ ਆ ਦੀ ਹਜੋ ਸਿਲੰਡਰ ਆ ਵਿੱਚ ਹੀ ਸਾਰਾ।
ਤੁਸੀਂ ਵੀ ਭਾਜੀ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ। ਚੱਲੀਏ ਵਿੱਚ ਬਣਾਈਏ ਚਾਹ ਚੂਹ ਦਾ ਜੁਗਾੜ ਲਾਈਏ।
ਤੁਸੀਂ ਵੀ ਭਾਜੀ ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਠੀਕ ਆ ਬਾਈ। ਚਾਹ ਸੁੱਖੇ ਚੱਕ ਵਿੱਚ ਚਾਹ ਬਣਾਈ।
ਤੁਸੀਂ ਵੀ ਭਾਜੀ ਸਤਿ ਸ੍ਰੀ ਅਕਾਲ ਬੁਲਾ ਦਿਓ। ਇਹ ਭਾਜੀ ਬੁਰਸ਼ ਕਰਕੇ ਆਏ ਆ।
ਪੀ ਕੇ ਚਾਹ ਪਾਊਗਾ ਗਾ। ਚਲੋ
ਆਹ ਸਮਾਨ ਸਾਰਾ ਹੀ ਲਿਆਂਦਾ ਚਾਹ ਬਣਾਉਣ ਵਾਲਾ, ਜੋ ਵੀ ਲਟਰਮ ਪਟਰਮ
ਇੱਥੇ ਸੁੱਕਾ ਹੀ ਚੱਲਦਾ।
ਕਿੱਥੇ ਆ ਉਹ ਚਾਹ ਬਣੀ ਨੂੰ।
ਆਪਣੇ। ਬੁਰਸ਼ ਤਾਂ ਅਸੀਂ ਲੈ ਕੇ ਨਹੀਂ ਅੱਜ, ਫੇਰ ਦੇਸੀ ਕੰਮ ਹੀ ਕੀਤਾ। ਠੰਡ ਬਹੁਤ ਜ਼ਿਆਦਾ, ਮਾਈਨਸ ਕਿੰਨਾ ਟੈਂਪਰੇਚਰ ਹੈ ਭਾਜੀ ਇੱਥੇ?
ਮਾਈਨਸ ਬਾਰਾਂ ਤੇਰਾਂ ਆ।
ਮਾਈਨਸ ਬਾਰਾਂ ਤੇਰਾਂ ਟੈਂਪਰੇਚਰ ਆ। ਕੋਈ ਇੰਨੀ ਦੂਰ ਵੀ ਨਹੀਂ ਹੈਗਾ, ਤੁਸੀਂ ਆ ਸਕਦੇ ਹੋ। ਦੋ ਘੰਟੇ ਦਾ ਰਾਹ ਆਪਣੇ, ਜੇ ਇੱਥੋਂ ਆਈਏ ਤਾਂ ਆਪਣੇ ਤਰਵੀਜ਼ੋ
ਜੱਸਿਆ
ਹਾਂਜੀ ਹਾਂਜੀ,
ਤੋਂ।
ਕੀ ਕਰੀਏ ਹੁਣ, ਚਾਹ ਬਣੀ ਕਿ ਕਾਫੀ ਬਣੀ? ਚਾਹ ਬਣਾਉਣੇ ਮੈਂ
ਦੇਖਦੇ ਆ ਨਾਗਣੀ
ਹੁਣ
ਕਹਿੰਦਾ ਮਾੜੀ ਮਾੜੀ।
ਨਾਗਣੀ ਖਾਣੇ ਮਾੜੀ ਜੀ, ਸਹੀ ਸਰੀਰ ਖਾਣਾ।
ਬਣਾਉਣ ਲੱਗੇ ਆ ਚਾਹ।
ਗਿੰਦੇ ਨਾਲ ਤਾਂ ਆਪਣਾ ਦਲੀਆ ਦੁਲੀਆ ਖਾ ਲਿਆ ਆ, ਬੋਡੀ ਬਿਲਡਰ ਦੀ ਡਾਈਟ ਲੈ ਲਈ।
ਚਾਹ ਵੀ ਬਣਾਉਣ ਲੱਗੇ ਆ। ਚੂਹ ਤਾਂ ਅਸੀਂ ਰਾਤੀ ਪੀ ਲਈ ਸੀ ਬਹੁਤ।
ਹੁਣ ਤੁਸੀਂ
ਹਿਸਾਬ ਦੇ ਨਵਾਂ ਸਾਲ ਬਣਾਇਆ, ਇਹ ਜ਼ਿਆਦਾ ਨਹੀਂ।
ਚਾਹ ਦੇ ਨਾਲ ਚਾਹ ਦੇ ਨਾਲ ਫਿਰ ਉਹ
ਚਾਹ ਦੇ ਨਾਲ ਤੁਹਾਨੂੰ ਉਹ ਵੀ ਦਿਖਾਵਾਂਗੇ,
ਥੋੜੀ ਨਾਗਣੀ ਨੁਗਣੀ ਖਾਣੀ ਪੈਂਦੀ ਆ, ਫੇਰ ਹੀ ਆਵਾਜ਼
ਤੁਹਾਨੂੰ ਕੈਮ ਵੀ ਕਰਾਂਗੇ ਚਾਹ ਦੇ ਨਾਲ।
ਐਨੀ ਡੰਡੇ ਕਾਇਮ ਹੋ ਗਈ ਗੱਡੀ ਚੱਲਦੀ ਆ, ਉਦਾਂ ਤਾਂ ਔਖਾ ਹੀ ਆ ਭਰਾਵਾ।
ਨਿਕਲਦੀ ਆ। ਚਾਹ ਤੋਂ ਬਿਨਾਂ ਆਵਾਜ਼ ਨਹੀਂ ਨਿਕਲਦੀ। ਨਾਲ ਫਿਰ ਗੋਲੀ ਵੱਟ ਕੇ ਜਦੋਂ ਖਾਧੀ ਅੰਦਰ ਸੁੱਟੀ ਜਦੋਂ।
ਇੱਧਰ ਕੈਮਰੇ ਤੇ ਔਨ the camera ਮੂਹਰੇ ਬੋਲੋ ਕੀ ਬੋਲਣਾ।
ਹਾਂਜੀ ਹਾਂਜੀ, ਮੈਂ ਕਿਹਾ ਚਾਹ ਦੇ ਨਾਲ ਫੇਰ ਨਾਗਣੀ ਥੋੜੀ ਥੋੜੀ ਛਕਦੇ ਆ
ਹੂੰ
ਹੂੰ
ਤੇ ਫਿਰ ਪਾਉਂਦੇ ਆ ਮਾੜਾ ਜਿਹਾ ਗਾਹ।
ਹੂੰ।
ਤੇ ਬਾਕੀ ਤੁਸੀਂ ਦੇਖ ਸਕਦੇ ਆ ਠੰਡ ਤਾਂ ਇੱਥੇ ਬਹੁਤ ਜ਼ਿਆਦੀ ਆ।
ਤੁਹਾਨੂੰ ਅਸੀਂ ਇਹ ਵੀ ਦਿਖਾਵਾਂਗੇ, ਉਹ ਦੇਖੋ ਜਿੱਦਾਂ ਜਿਹੜੇ ਸਕੀ ਤੇ ਬਣਾਉਂਦੇ ਸੀ ਵਾਲੇ।
ਇਹ ਆਪਣਾ ਜ- ਜੱਸਾ ਭਰਾ, ਇਹ ਜਿਹੜੀ ਗੱਲ ਇਹਨੇ ਇਹਨੇ ਕਰ ਦੇਣੀ ਮੂਹਰੇ ਬੋਲਣ ਬੋਲੀ ਜਾਣਾ, ਇਹਨੇ ਸੰਗਣਾ ਨਹੀਂ ਇਹਨੇ।
ਹਾਂਜੀ ਹਾਂਜੀ, ਕਰਤੀ ਆਪਾਂ। ਬਾਕੀ ਕਿੱਦਾਂ ਭਾਈ ਨਾ ਕਰਾਓ।
ਉਹ ਨਾਲੇ ਸਾਨੂੰ ਪਤਾ ਜੱਸਾ ਖਾਂਦਾ ਵੀ ਨਹੀਂ ਉਹ, ਇਹ ਤੇ ਇੰਜੋਏ ਕਰਦਾ ਆਪਣੀ ਲਾਈਫ।
ਜ- ਬਸ ਨਵੀਂ ਸ਼ਾਇ ਬੰਦਾ ਇਹ, ਨਵੀਂ ਨਹੀਂ ਵਾਲਾ ਬੋਲਦਾ ਹੈਗਾ।
ਉੱਥੇ ਨਿੱਕਾ ਬਾਜਾ ਹੀ ਬਾਥਰੂਮ ਕੱਢ ਕੇ ਚੱਲ ਕੇ ਗਿਆ।
ਉਹ ਤੋਂ ਮੰਮਾ ਡਿੱਗੇ ਉੱਦਾਂ ਹੀ ਕਰੀ ਜਾਂਦਾ। ਏਦਾਂ ਤਾਂ ਇੱਥੇ ਹੁਣ ਸਾਰੇ ਸਲੈਬ ਦਾ ਕੰਮ ਹੀ।
ਆ ਦੇਖੋ ਸਾਰੀ ਲਾਗੋ ਜਿਹੜੀ ਜੰਮੀ ਪਈ ਆ ਪਾਣੀ ਨਾਲ।
ਖਾਣ ਪੀਣ ਜ਼ਿਆਦਾ ਸਾਰਾ ਕੁਝ।
ਵਿਊ ਦੇਖੋ, ਖਾਣ ਪੀਣ ਦਾ ਸਾਰਾ।
ਸੀਜ਼ਨ ਚ ਆਉਣ ਦਾ ਇਹ ਨਕਸ਼ਾ, ਜਦੋਂ ਸੀਜ਼ਨ ਚ ਆਉਂਦੇ ਫੇਰ ਇੰਨਾ ਰੇਟ ਲੱਗਦਾ।
ਹੂੰ ਹੂੰ
ਸੀਜ਼ਨ ਤੇ ਤਾਂ ਫਿਰ ਲੱਗਣਾ ਹੀ ਉਸਤਾਦ।
ਜੇ ਉਦਾਂ ਜੇ ਨਾਰਮਲ ਤੁਸੀਂ ਆਉਣਾ ਫਿਰ ਦੋ ਸੌ ਢਾਈ ਸੌ ਇਦਾਂ ਰੈਂਟ ਵਾ।
ਉਹਦਾ ਫੈਮਿਲੀ ਨਾਲ ਵੀ ਆਉਣਾ ਬਹੁਤ ਵਧੀਆ, ਜਿੱਦਾਂ ਬੱਚਿਆਂ ਨਾਲ ਆਉਣਾ ਹੋਵੇ।
ਬਹੁਤ ਵਧੀਆ ਹੋਟਲ ਹੈ। ਹੂੰ
ਸਾਰੀਆਂ ਜ਼ਿਆਦਾਤਰ ਟੂਰਿਸਟ ਲੋਕ ਫੈਮਿਲੀ ਨਾਲ ਆਵੇ। ਡੱਚ ਡੱਚਲੈਂਡ ਤੋਂ ਗੱਡੀਆਂ,
ਹਾਂਜੀ,
ਗੱਡੀ ਸਾਰੀਆਂ ਬਟਾਸੇ ਹੀ ਆ ਇਹ।
ਚੈਕੋਸਲੋਵਾਕੀਆ
ਆਹ ਕਰੋਆਸੀਆ ਦੀਆਂ ਜਦੋਂ
ਹਨਾ।
ਹੁਣ ਹੁਣ ਪੀਣ ਜਾ ਰਹੇ ਕੌਫੀ, ਕੈਪੂਚੀਨੋ। ਕੈਪੂਚੀਨੋ ਤੁਹਾਨੂੰ ਵੀ ਦਿਖਾਵਾਂਗੇ ਕਿੱਦਾਂ ਬਣਾਉਂਦੇ ਆ, ਬਣਾ ਕੇ ਵੀ ਦਿਖਾਵਾਂਗੇ ਕਿੱਦਾਂ। ਚਾਹ ਅਸੀਂ ਬਣਾਉਣੀ, ਚਾਹ ਦਾ ਕੰਮ ਕੈਂਸਲ ਹੋ ਗਿਆ।
ਚਾਹ ਉੱਠ ਕੇ ਬਣਾਉਣੀ ਕੋਈ ਨਾ।
ਚਾਹ ਬਾਅਦ ਚ ਪੀ ਲਿਓ।
ਚਾਹ ਦਾ ਲੈਟਰ ਨਹੀਂ ਲਿਆ, ਸਾਰਾ ਕੁਝ ਰੱਖ ਲਿਆ, ਲੈਟਰ ਲਿਆ।
ਆ ਲਓ ਸਾਹਿਬ, ਲੈ ਲਓ ਜਰਾਬਾਂ ਜਿਹਨੇ ਲੈਣੀ ਆ। ਇਹਦੇ ਪੈਰ ਬਹੁਤ ਠਾਰਦੇ
ਜਰਾਬਾਂ ਵੀ ਮਿਲ ਜਾਂਦੀਆਂ। ਆਹ ਮੋਟੇ ਕੰਬਾਂ ਵਾਲਾ ਜਰਾਬਾਂ ਤੁਸੀਂ ਇੱਥੋਂ ਵੀ ਲੈ ਸਕਦੇ, ਤੁਸੀਂ ਘਰੋਂ ਨਹੀਂ ਲੈ ਕੇ ਆਉਂਦੇ। ਇਹ ਹਾਂਜੀ ਨਵੇਂ ਜੀ ਕਾਫੀ ਦਾ ਆਰਡਰ ਦੇ ਚੁੱਕੇ ਨੇ, ਕਪੂਚੀਨੋ
ਤੇ ਭਾਈ ਜੀ ਫਿਰ ਮਹਿਮਾਨੀਓ ਚਰੇਮਾਨੀਓ
ਇੱਕ ਕਪੂਚੀਨੋ ਨਾਲ ਉਹ ਆਪਣੇ ਕੋਰਨੇਤੋ ਕਹਿੰਦੇ ਇਹਨੂੰ ਮਰਮੇਲਾਤਾ।
ਮੈਂ ਕਹਤਾ ਜੀ ਕਾਪੂ ਜੇ ਨਹੀਂ ਬਣੀ, ਕਾਪੂ ਚੋਰੀ।
ਬਰਿਓਸ਼ ਖਾਣਾ ਭਾਜੀ?
ਇਹ ਕਾ ਕਹਿੰਦਾ ਬਲੂ ਦੂਰ।
ਇਹੋ ਮਾਰਮੇਲਾਤਾ।
ਭਾਈ। ਜਿੱਦਾਂ ਆਹ ਹੋ ਗਈ, ਆਹ ਹੋ ਗਈ, ਜਿੱਦਾਂ ਜਿੱਥੇ ਆਪਾਂ ਆਏ ਲੋਕੇਸ਼ਨ ਤੇ ਇਹ ਨਿਸ਼ਾਨੀ ਰਹਿ ਜਾਂਦੀ ਹੈ ਨਾ।
ਹੂੰ ਹਾਂਜੀ, ਇਹ ਹੈਗੇ ਆ ਤਰੇ ਪੌਂਤੀ ਇਹਦਾ ਨਾਂ ਸ਼ਾਇਦ, ਲਾਗੋ ਦੀ ਮਿਜ਼ੂਰੀਨਾ।
ਹਾਂ,
ਆਹ ਇਹਦੀ ਲੋਕੇਸ਼ਨ ਹੈ ਜੀ, ਉਹ ਸਾਹਮਣੇ ਵਾਲੀ ਲੋਕੇਸ਼ਨ ਜਿਹੜੀ ਦੇਖਦੇ ਉਹ ਵਾਲੀ।
ਉਹ ਸਾਹਮਣੇ ਘਰ ਜਿਹੜਾ ਉਹ ਉਹ ਵਾਲਾ ਹੈ ਨਾ। ਹਾਂ,
ਇਹ ਆਹ ਕੱਪਾਂ ਤੇ ਬਣੀ ਆ, ਇਹ ਨਿਸ਼ਾਨੀ ਲਿਜਾ ਸਕਦੇ ਜਦੋਂ ਤੁਸੀਂ ਆਏ ਘੁੰਮ ਕੇ।
ਹੋਰ ਚੀਜ਼ ਦੇਖ ਸਟਾ, ਉਹ ਉਹ ਵੀ ਉਹ ਵੀ ਦੇਖ।
ਆਹ ਹੈਗਾ ਜੀ ਪੈਗ ਲਾਉਣ ਵਾਲੇ ਸ਼ਾਟ ਬਾਰਾਂ।
ਆ ਦੇਖ ਟਾਈਮ ਪੀਸ ਲੱਕੜ ਦਾ ਕਿੱਦਾਂ ਘੁਮਾਇਆ ਕਿੰਨਾ।
ਆਹ ਆਹ ਚੀਜ਼ ਆ ਗਰਮੀਆਂ ਨੂੰ ਜੀ ਇਦਾਂ ਆ, ਸੇਮ ਚੀਜ਼ ਉਹ ਜਿਹੜੀ ਬਾਹਰ ਆ ਉਹ ਦੇਖੋ, ਆਹ ਟਾਈਮ ਪੀਸ ਬਣਿਆ ਕਲੋਕ, ਇਹ ਲੱਕੜ ਦਾ,
ਹਾਂ, ਨਹੀਂ ਨਹੀਂ, ਆਹ ਟਾਈਮ ਪੀਸ ਦੂਆ ਨਾਰਮਲ ਦੇਖ, ਵੱਖਰੀ ਚੀਜ਼ ਕਿ ਨਹੀਂ
ਬਹੁਤ ਵਧੀਆ ਚੀਜ਼ ਆ।
ਹੈ,
ਆਪਾਂ ਵੀ ਬਣਾ ਸਕਦੇ ਘਰ ਜੇ ਥੋੜੇ ਜਿਹੇ। ਤ੍ਰੇਂਤਾ ਯੂਰੋ ਦਾ ਉਹ ਨੌ ਨੌਂ ਨਵੰਤਾ। ਆ ਆਹ ਹੀ ਆ, ਪੰਜ ਰੁਪਏ ਦੀ ਨਹੀਂ ਹੋਣੀ ਆੜੀ ਮਰੀ ਜੀ।
ਪਰ ਮਿਹਨਤ ਤਾਂ ਹੈਗੀ ਇਹਦੀ।
ਮਿਹਨਤ ਕੀ ਭਾਜੀ ਕੱਟੀ ਆ।
ਜਦੋਂ ਕਈ ਵਾਰੀ ਚੇਤਾ ਭੁੱਲ ਜਾਂਦਾ ਆਪਾਂ ਨੂੰ। ਮੈਂ ਇੰਡੀਆ ਤੋਂ ਨਾ ਫੁੱਟਬਾਲ ਚੌਂਕ ਤੋਂ ਉਹ ਲੈ ਕੇ ਆਇਆ ਸੀ, ਜਿੱਦਾਂ ਬਰਸਾਤ ਵਾਲੇ, ਉਹ ਜਿੱਦਾਂ ਪਾਣੀ ਪੂਣੀ ਨਹੀਂ ਵੜਦਾ।
ਹਾਂਜੀ,
ਉਹ ਦੋ ਸੂਟ ਲੈ ਕੇ ਆਇਆ, ਚੇਤਾ ਹੁਣ ਇੱਥੇ ਆਣ ਗਿਆ। ਕਈ ਚੀਜ਼ਾਂ ਭੁੱਲ ਜਾਂਦੀਆਂ। ਇਹ ਆ ਵੀ ਆਪਾਂ ਹੁਣ ਗਾਂਹ ਤੋਂ ਨੈਕਸਟ ਟਾਈਮ ਜਦੋਂ ਵੀ ਆਉਣਾ ਵਾ, ਆਪਾਂ ਪਲਾਨ ਕਰੀਏ, ਜ਼ਿੰਮੇਵਾਰੀ ਵੱਖੋ ਵੱਖਰੇ ਬੰਦੇ ਨੂੰ ਹਰੇਕ ਨੂੰ ਦਈਏ ਕਿ
ਜਦੋਂ ਆਪਾਂ ਪਹਿਲੀ ਵਾਰ ਆਉਂਦੇ ਹਾਂ ਆਪਾਂ ਨੂੰ ਉਦੋਂ ਨਹੀਂ, ਜਦੋਂ ਆਉਂਦੇ ਆ ਫੇਰ ਪਤਾ ਲੱਗਦਾ। ਹੂੰ
ਹਾਂ।
ਆਹ ਤੇਰੀ ਡਿਊਟੀ ਆ ਵਾ।
ਹਾਂ ਭਾਈ, ਪਰ ਤੈਨੂੰ ਆਪਾਂ ਦੂਜੀ ਲੈ ਲੈਣੀ ਸੌ ਵਾਲੀ।
ਠੀਕ ਡਿਊਟੀ ਉਸਤਾਦ, ਨਾ ਮੈਂ ਭਰਾਵਾ
ਨਾ।
ਸਾਡੀ ਕਾਫੀ ਆ ਚੁੱਕੀ ਆ।
ਦਾਰੂ ਪੀਵਾਂ, ਨਾ ਮੈਂ ਗੋਰੀਆਂ 'ਚ ਨੱਚਾਂ, ਨਾ ਮੈਂ ਕਿਸੇ ਦੀਆਂ ਬਾਹਾਂ ਫੜਾਂ, ਤੇ ਮੈਂ ਭਰਾਵਾ ਦੱਸ ਕੀ ਕਰਾਂ?
ਹਾਂ ਹਾਂ,
ਮੈਂ ਤੇ ਲਹਿਰ ਲੈਣ ਆਇਆ, ਆਪਾਂ ਸੁੱਤੇ ਆ ਚੱਸ ਲਈ।
ਤੂੰ ਸੋਹਣਾ ਨੀ, ਤੂੰ ਸਾਡੇ ਸਾਡੇ ਨਾਲ ਸਾਡੇ ਨਾਲ ਰਹਿਣਾ ਤੂੰ, ਐਰੇ ਸਿੱਟਣੇ ਏਦਾਂ ਤਾਂ ਨੂੰ
ਜਿੱਦਣ ਤੇਰਾ ਵਿਆਹ ਹੋਇਆ ਪਤਾ ਤਾਂ ਉਦਣ ਲੱਗਣਾ, ਜਿੱਦਣ ਗਾਹ ਪਾਇਆ ਪੂਰੇ ਪਿੰਡ 'ਚ।
ਆ ਗੱਲ ਕਰ। ਮਜ਼ਾ ਆ ਗਿਆ ਪੂਰਾ। ਕਫੇ ਵੀ ਹੁਣ ਚ
ਆਉਣੀ ਆਉਣੀ ਟੌਰ ਆਣੀ, ਟਰੈਕਟਰਾਂ ਤੇ ਲੈ ਕੇ ਆਉਣੀ, ਦੱਸਣਾ ਜੀ ਨੂੰ ਫੋਰ ਬਾਈ ਫੋਰ ਪੰਜਾਂ ਤੇ ਲਿਆਉਣਾ ਆਪਾਂ ਅਗਲੇ ਸਾਲ।
ਉਹਦੇ ਲੈ ਆਉਣਾ ਸੱਤ ਤੇ ਲਾਉਣਾ ਮੈਂ।
ਪੰਜਾਂ ਛੇ ਟਰੈਕਟਰ ਮਾਸੀਆਂ ਦੀ, ਮਾਮਿਆਂ ਦੀ ਸਾਰੇ।
ਸਹੀ ਗੱਲ ਆ, ਸਾਰੇ ਉਠਾ
ਨਹੀਂ ਤੂੰ ਵੀ ਨਾ ਜਾਂ ਕੋਈ ਕੋਈ ਟਰੈਕਟਰ
ਹੋਰ ਲੈ ਆਣਾ।
ਘੋੜੇ ਦਾ ਕਰਾਂਗੇ ਰੱਖ ਦਾ।
ਰਾਤ ਤੋਂ ਮੁੱਦਾ ਪਿਆ ਆਈ ਪਿਆ ਨਹੀਂ ਦੇਖਿਆ।
ਭਲਵਾਨ ਜੀ ਹੁਣਾਂ ਨੇ ਹੁਣ ਇੱਕੋ ਹੀ ਰੱਟ ਲਾਈ ਆ ਵੀ ਸਾਨੂੰ ਵੀਡੀਓ ਸੈਂਡ ਕਰਦੇ ਰਾਤ ਵਾਲੀਆਂ
ਵੀਡੀਓ ਸੈਂਡ ਕਰਦੇ ਭਰਾਵਾ, ਇਹ ਵੀਡੀਓ ਵੀਡੀਓ ਆਪਾਂ ਸਟੇਟਸ ਸਟੂਟਸ ਤਾਂ ਪਾ ਦਈਏ ਮਾੜਾ ਮੋਟੇ।
ਵੀਡੀਓ। ਹੁਣ ਆਪਾਂ ਭਲਵਾਨ ਨੂੰ ਨਵੇਂ ਸਾਲ ਤੇ ਸੈਂਡ ਕਰਨੀਆਂ ਆ।
ਨਵਾਂ ਸਾਲ ਆ ਗਿਆ।
ਨਹੀਂ, ਅਗਲੇ ਸਾਲ ਤੇ, ਇੱਕ ਸਾਲ ਗੈਪ ਦੇ ਕੇ ਤੁਹਾਨੂੰ ਸੈਂਡ ਕਰ ਦਿਆਂਗੇ ਬਲੌਗ।
ਹੂੰ ਉਹ ਬਣਾਉਣ ਲਿਆ ਆਪਣਾ ਸਾਲ ਪਹਿਲੀ ਵਾਰ ਬਲੌਗ ਸ਼ੁਰੂ ਕੀਤਾ ਨਵਾਂ, ਵਧੀਆ
ਪਹਿਲੀ ਵਾਰੀ ਬਲੌਗ ਬਣਾਉਣ ਡਏ ਆ, ਦੇਖੋ ਰਿਕਾਰਡਿੰਗ ਹੋਣ ਡਈ ਸਾਡੀ।
ਬਲੌਗਰ ਬਣਿਆ ਅੱਜ ਪਹਿਲੀ ਵਾਰ ਨਵੇਂ ਸਾਲ ਤੇ, ਕਹਿੰਦਾ ਸ਼ੁਰੂ ਕਰਨਾ ਹੈ ਅੱਜ ਪਹਿਲਾ ਬਲੌਗਰ ਆ।
ਨਵੇਂ ਬਲੌਗ ਕਿੱਦਾਂ ਭੁੱਖ ਚੜਿਆ
ਸਮਾਨ ਸਮੂਨ ਸਾਰਾ ਲੈ ਲਿਆ ਇਹਨੇ।
ਹੁਣ। ਆਹ ਦੇਖੋ ਜੀ, ਬਾਹਰ ਬਾਹਰ ਤੋਂ ਨਿਕਲੋ ਬਾਹਰ।
ਭਾਬੀ ਦੇ ਲਹਾ ਇਦਾਂ ਨਹੀਂ ਕਹਿੰਦੇ, ਸੰਗਣ ਵਾਲੀ ਕਿਹੜੀ ਗੱਲ ਆ ਭਾਬੀ ਲਈ?
ਇਹ ਸੰਗਣ ਵਾਲੀ ਭਰਾਵਾ ਇਹ ਚ
ਹੁਣ ਭਾਬੀ ਵਿਚਾਰੀ ਨਹੀਂ ਆ ਨਾਲ ਆ ਹੋਇਆ ਤੇ ਭਾਬੀ ਲਈ ਇਦਾਂ ਹੈ, ਯਾਦ ਰੱਖਦਾ ਭਾਬੀ ਨੂੰ ਹਮੇਸ਼ਾ ਹੀ।
ਆਵੇ ਇੱਧਰ ਨਵੀ, ਇਹ ਆਪਾਂ ਭੇਜਣਾ ਵਾ ਪਿੰਡ, ਭੇਜਣਾ ਵਾ ਜਿੱਦਾਂ ਇਹ ਜੱਸੇ ਦੇ ਵਿਆਹ ਦੀ।
ਤੇਰੀ ਡੰਗਰ ਹੋਕੇ ਲਈ
ਪ੍ਰੀ ਵੈਡਿੰਗ।
ਹੁਣ ਇੱਕ ਹੋਰ ਤੁਹਾਨੂੰ
ਪ੍ਰੀ ਵੈਡਿੰਗ ਕਹਿੰਦਾ ਤੇਰੀ ਹੋਣੀ ਹੁਣ।
ਗਾੜੀ ਤੇਰੀ ਹੋਣੀ, ਤੈਨੂੰ ਉੱਤੇ ਬਿਠਾਉਣਾ।
ਜੱਸੇ ਤੇ ਵਾਲੇ ਕਰਨੇ। ਓਕੇ,
ਹਾਂ,
ਕੱਢ ਲੈਣੀ ਆ ਹੱਲੇ ਮੈਂ ਮੰਮਾ ਪੈਸੇ ਲਾ ਕੇ ਖਿੱਚੀ ਵੀ ਨਹੀਂ ਫੋਟੋ ਤੇ ਐਨਕਾ ਚੱਕ ਲਿਆ ਹੈਗਾ।
ਆਹ ਦੇਖੋ ਜੀ ਨਦੀ ਦੇ ਵਿੱਚ ਹਨਾ,
ਲੈ ਏਦਾਂ ਪਤਾ ਲੱਗਣ ਦਈਦਾ।
ਜੱਸੇ ਆ ਜੱਸੇ ਨਾਲ ਖਾਈਦੇ ਭਾਜੀ, ਇਹਦਾ ਵਿਚੋਲਾ ਮੈਂ ਹੀ ਮੰਨਣਾ, ਕਿਸੇ ਕੋ ਨਹੀਂ ਮੰਨਦਾ।
ਇਦਾਂ ਕਿਹਦਾ ਪਤਾ ਲੱਗਣ ਦੇ।
ਸਹੀ ਗੱਲ ਹੈ।
ਇਹ ਹੈਗੀ ਨਦੀ, ਨਦੀ ਦੀ ਜੰਮੀ ਪਈ ਦੇਖੋ।
ਉਹ ਯਾਰ, ਮੇਰੇ ਹੱਥ ਠਰ ਗਏ, ਢੇਰੀ ਬਣਾ ਦੇ ਦੇ, ਦੋਨੇ ਥੱਲੇ ਖੜਾਂਗੇ।
ਇੱਧਰ ਹੁਣ ਬਣ ਰਹੀ ਆ ਜੀ, ਫੋਟੋ ਸੈਸ਼ਨ ਹੋ ਰਿਹਾ
ਚੱਲ ਆ ਜਾ ਉਹਨੇ ਚੱਲ ਯਾਰ।
ਨਹੀਂ ਖੜਦਾ ਨਹੀਂ ਨਹੀਂ ਯਾਰ,
ਇੱਧਰ, ਫੋਟੋ ਸੈਸ਼ਨ ਹੋ ਰਿਹਾ ਜੀ।
ਉਹਦੇ ਉਹ ਚਲ ਗਿਆ।
ਨਵੀਂ ਭੈਣ ਚ ਪੈਂਟਾਂ ਲੈ ਕੇ ਦੇ ਉਦੋਂ ਦੀ ਮੈਨੂੰ ਦੋ ਦਿਨ ਯਾਰ।
ਬਣਾਈ ਫਿਰ ਇਹ ਬਲੌਗ ਵਾਲੇ ਬਣ ਰਹੇ, ਫੋਟੋ ਨਹੀਂ ਖਿੱਚਣ ਦੇ।
ਫੋਟੋ ਖਾਈ ਦੋ ਯਾਰ।
ਫੋਟੋ ਵਾਲੇ ਫੋਨ ਦੇ ਦੇ,
ਆ ਲੈ ਇੱਥੋਂ ਹੀ ਆ।
ਲਿਆ
ਮੇਰੇ ਕੋਲ ਆ।
ਆ ਨਹੀਂ, ਮੈਂ ਤਾਂ
ਉਹ ਤਾਂ ਨਵੀਂ ਤੋਂ
ਆਪਾਂ ਨੇ ਕਦੇ ਰੱਖਿਆ ਹੀ ਨਹੀਂ ਕੋਲ ਫੋਨ, ਆਪਣੇ ਤਾਂ ਕਾਰ ਤੇ ਰਮਾਲ ਆ।
ਲਿਆ ਉਹ ਖਿੱਚ ਦੇ। ਭਲਵਾਨ ਜੀ, ਤੁਸੀਂ ਦੱਸੋ ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਲੱਗਾ?
ਪੋਰਟਰੇਟ ਖਿੱਚ
ਮੇਰਾ ਪਰਸਨਲ ਐਕਸਪੀਰੀਅੰਸ ਇਹ ਆਉਣਾ ਚਾਹੀਦਾ ਹੈ, ਬਹੁਤ ਵਧੀਆ ਲੱਗਾ ਬਹੁਤ ਐਨ।
ਆਉਣਾ ਚਾਹੀਦਾ ਕਿਤੇ ਕਿਤੇ।
ਇਟਲੀ ਦੀ ਸਾਨੂੰ ਮੈਨੂੰ ਲੱਗਦਾ ਠੰਡੀ ਜਗ੍ਹਾ। ਇਟਲੀ 'ਚ ਮੈਂ ਨੂੰ ਹੋ ਗਿਆ ਨਾ ਸੱਤ ਅੱਠ ਸਾਲ ਤਾਂ ਹੋ ਗਿਆ ਇਟਲੀ 'ਚ, ਮਤਲਬ ਇੰਨੀ ਠੰਡ ਨਹੀਂ ਹੈਗੀ ਕਿਤੇ।
ਹਾਂ, ਠੰਡ ਤਾਂ ਹੈਗੀ, ਚਲੋ ਨਹੀਂ ਸਭ ਤੋਂ ਠੰਡੀ ਤਾਂ ਨਹੀਂ, ਆਪਾਂ ਇਹਨੂੰ ਨਹੀਂ ਕਹਿ ਸਕਦੇ।
ਮਾਈਨਸ ਬਾਰਾਂ ਬਾਰਾਂ ਤੇਰਾਂ। ਲੋਕੇਸ਼ਨ ਬਹੁਤ ਵਧੀਆ ਉਹਦੇ ਉਧਰ ਧੁੱਪ ਦੀ ਦੇਖ ਕਿੰਨਾ ਵਧੀਆ ਲੱਗਦਾ ਉਧਰ ਉਹ ਪਹਾੜਾਂ ਜਗ੍ਹਾ ਤੇ।
ਉਹ ਦੇਖੋ ਦੇਖੋ ਵਿਊ ਦੇਖੋ ਇੱਕ ਵਾਰ ਤੁਸੀਂ, ਹੋਰ ਦੇਖੋ, ਜ਼ੂਮ ਕਰ ਦਿੰਨੇ ਜਿੰਨਾ ਕੁ ਹੋ ਸਕਦਾ।
ਹਾਂ, ਇੱਧਰ ਪਿੱਛੇ ਵੀ ਘੁਮਾ ਦੇ।
ਪੂਰੀ ਖਿੱਚਣਾ।
ਇਹ ਪਤਾ ਲੱਗੂ।
ਇਹ ਹੁਣ ਜੀ ਸਾਡੇ ਫੋਟੋਆਂ ਖਿੱਚਣ ਡਏ ਆ।
ਇੱਧਰ ਪਿੱਛੇ ਹੋ- ਹੋਟਲ ਵੀ ਨਾਲ ਹੀ ਹੈ ਗ੍ਰੈਂਡ, ਇੱਥੇ ਤੁਸੀਂ ਕਮਰਾ ਲੈ ਸਕਦੇ ਆ, ਰੂਮ ਗ੍ਰੈਂਡ ਹੋਟਲ ਮਸੂਰੀਨਾ।
ਆ ਆ ਸਾਡਾ ਆਹ ਦੇਖੋ ਜੀ, ਇਹ ਦੇਖੋ ਜੀ, ਇਹਦੀ ਤੁਹਾਨੂੰ ਲੋਕੇਸ਼ਨ ਵੀ ਆਪਾਂ ਕਰ ਦਿਆਂਗੇ।
ਕਿੱਦਾਂ ਚ ਹੋਇਆ ਕਰ ਹੋ
ਇਹ ਮੈਂ ਅੱਧੀ ਖਿੱਚੀ।
ਅੱਧੀ ਕਿੱਥੇ ਪਾਵੇ। ਵਧੀਆ ਹੀ ਕਿੱਥੇ
ਆ ਸਿਰ ਹੈ ਨਹੀਂ, ਪੈਰ ਹੈ ਨਹੀਂ।
ਹੁਣ ਫੋਟੋਆਂ ਦੇਖਦੇ ਵੀ ਕਿਹੜੀ ਰੱਖਣੀ ਕਿਹੜੀ ਕੱਟਣੀ।
ਪੈਰਾਂ।
ਫੋਟੋ ਦਿਖਾ ਦੇ ਕਿਹੜੀ ਆ। ਫੋਟੋ ਦੇਖੋ ਜੀ ਤੁਸੀਂ ਆਪ, ਤੁਸੀਂ ਚੈੱਕ ਕਰ ਸਕਦੇ ਕਿੱਦਾਂ ਫੋਟੋ ਆਣੀ।
ਜੈਕਟ ਬਹੁਤ ਟੌਪ ਦੀ ਯਾਰ ਆ ਮੁੰਡੇ ਨੇ ਪਾਈ, ਹਰੀ ਤੋਤੇ ਰੰਗੀ।
ਇਹ ਤੋਤੇ ਰੰਗੀ ਜੈਕਟਾਂ ਇੱਥੋਂ ਮਿਲਦੀਆਂ ਸਪੈਸ਼ਲ, ਇਹ ਇੱਥੋਂ ਹੀ ਆ ਕੇ ਮਿਲ ਸਕਦੀ ਆ ਕਿ ਨਹੀਂ ਭਾਜੀ?
ਜਦੋਂ ਫਿਰ ਸ਼ਾਈਨ ਬਹੁਤ ਕਰਦੀ ਹੈ ਨਾ ਇਹ, ਮਤਲਬ ਪਾਈ ਆ ਜਦੋਂ ਆ ਤਫੇ ਲਾਤੀ ਉਹਨੂੰ, ਤਫੇ ਲਾਤੀ ਉਹਨੂੰ, ਹੱਥ ਲਾਇਆ ਕਮਾਂ ਦੇ।
ਇਹ ਯਾਰ ਮੈਨੂੰ ਮੈਨੂੰ ਨਾ ਗਿਫਟ ਕੀਤੀ ਆ ਆਪਣੇ ਕਿੱਥੇ ਤਿਆਰੀ ਹਾਂਜੀ।
ਹੁਣ ਆਪਾਂ ਜਾ ਰਹੇ ਅਗਲੀ ਲੋਕੇਸ਼ਨ ਤੇ।
ਆਵੇ ਪਾ
ਠੰਡ ਬਹੁਤ ਪੈ
ਇਹ ਭਾਫ ਠੰਡ ਜੰਮ ਪੈਰ ਜੰਮੇ ਪਏ ਆ।
ਮਾਈਨਸ ਹੀ ਚੱਲਣ ਦੇ
ਨਹੀਂ ਪੈਰ ਤੁਹਾਡੇ ਕੀ ਕਹਿੰਦੇ ਭਾਜੀ?
ਹਾਂ। ਪੈਰ ਭਾਜੀ ਆਪਾਂ ਦਾ ਆਵੇ ਬੂਟ ਜਿਹੜੇ ਨਾ ਬਰਫ ਵਾਲੇ ਲੈ ਕੇ ਆਂਦੇ, ਦੋ
ਬੂਟ ਵੀ ਵਧੀਆ ਪਾਏ ਆ, ਕੋਈ ਐਵੇਂ ਨਹੀਂ ਹੈ,
ਤਾਂ ਵੀ ਸਾਡੀ ਠੰਡ ਲੱਗੀ ਜਾਂਦੀ ਆ।
ਜੋੜੇ ਜ- ਦੋ ਜੋੜੇ ਜਰਾਬਾਂ ਦੇ ਪਾਏ ਆ ਤੇ ਜੈਕਟਾਂ ਇੱਕ ਮੇਰੇ ਹਿਸਾਬ ਨਾਲ ਵੀ ਇੱਕ ਅੱਧੀਆਂ ਬਾਹਾਂ ਦੀ ਥੱਲੇ ਤੇ ਇੱਕ ਫੁੱਲ ਹੈ ਜੈਕਟ।
ਮਤਲਬ ਪੈਰ ਸੁੰਨ ਹੋਏ ਪਏ ਆ। ਜੈਕਟਾਂ ਵੀ ਦੋ ਦੋ ਪਾ ਕੇ ਆਇਓ ਜੇ ਆਉਣਾ ਕਿ ਨਹੀਂ, ਦੋ ਦੋ।
ਜੇ
ਦੋ ਹੀ ਆ, ਦੋ ਹੀ ਪਾਈਆਂ ਹੀ ਆ,
ਹੂੰ
ਇੱਕ ਹੋ ਸਕੇ ਤਾਂ ਉਹ ਜਿਆਦੀ ਵਰਦੀ ਲੈ ਕੇ ਆਓ ਜਿਹ 'ਚ ਜਿੱਦਾਂ ਵੀ ਹਵਾ ਹਵਾ ਨਹੀਂ ਕ੍ਰਾਸ ਕਰਦੀ ਜਾਂ ਬਰਫ਼
ਹਾਫ ਆ ਸ਼ਾਰਟ ਤੇ।
ਹਾਂ, ਉਹ ਉਹ ਮਿਲ ਰਹੀਆਂ ਆਪਾਂ ਨੂੰ ਡੈਕਾਥਲੋਨ ਮਾਰਕੀਟ ਉੱਥੇ ਮਿਲਦੀਆਂ।
ਬਰਫ ਨਹੀਂ ਡਿੱਗਦੀ। ਮੈਂ ਏਦਾਂ ਦੀਆਂ ਹਾਂ ਮੇਰੇ ਕੋਲ ਹੈਗੀਆਂ, ਚੇਤਾ ਨਹੀਂ ਰਿਹਾ ਉਸਤਾਦ।
ਤੁਸੀਂ ਤੈਰ ਕੋ ਕਹਿੰਦੇ ਤੁਸੀਂ ਉਹ ਜ਼ਰੂਰ ਲੈ ਕੇ ਆਇਓ ਹਨਾ।
ਲੋਕੇਸ਼ਨ ਦਾ ਨਾਂ ਦੱਸ ਦੇ ਮਾੜਾ ਜਿਹਾ ਵਿੱਚ ਮੈਂਸ਼ਨ।
ਇਹ ਲੋਕੇਸ਼ਨ ਹੈਗੀ ਆ ਜੀ ਲਾਗੋ ਦੀ, ਕੀ ਆ ਲਾਗੋ ਦੀ, ਮੈਨੂੰ ਚੇਤਾ ਭੁੱਲ ਗਿਆ ਜੀ ਲੋਕੇਸ਼ਨ।
ਚਿੱਤ ਭੁੱਲ ਗਿਆ, ਉੱਥੇ ਲਿਖਿਆ ਦੁਬਾਰਾ ਦੁਬਾਰਾ ਕਰ ਦੇ, ਹਾਂ ਉਹ ਕੱਟ ਕੇ ਪਾ ਦਾਂਗੇ, ਕੋਈ ਨਹੀਂ।
ਆਪਾਂ ਤੁਹਾਨੂੰ ਬਾਅਦ ਚ ਪਾ ਦਿਆਂਗੇ ਕਿਹੜੀ ਕਿਹੜੀ ਲੋਕੇਸ਼ਨ ਤੇ ਗਏ ਆ, ਕਿਹੜੀ ਕਿਹੜੀ ਤੇ, ਹਨਾ। ਚਲੋ ਠੀਕ ਹੈ ਜੀ, ਮਿਲਦੇ ਹੁਣ, ਸਾਡੇ ਨਾਲ ਜੁੜੇ ਰਹੋ, ਆਪਾਂ ਮਿਲਦੇ ਹਾਂ ਅਗਲੀ ਲੋਕੇਸ਼ਨ ਤੇ।
ਆਹ ਹੁਣ ਦੁੱਧ 'ਚ ਪੱਤੀ ਆ ਤੇ ਪੱਤੀ ਦੇ ਵਿੱਚ ਜਦੋਂ ਸਿੱਟਿਆ ਵਿੱਚ ਗੁੜ, ਇਹ ਲਹਿਰ ਵੱਖਰੀ ਆ।
ਚਾਹ ਨਹੀਂ ਹੈਗਾ, ਦੁੱਧ ਪੱਤੀ, ਗੁੜ ਵਾਲੀ ਦੁੱਧ ਪੱਤੀ ਆ ਇਹ।
ਆ ਵੇਖ ਕਿੱਦਾਂ ਮਲਾਈ ਚੜ੍ਹਦੀ। ਤੁਹਾਨੂੰ ਪਤਾ ਚਾਹ ਤਾਂ ਮੈਂ ਵੀ ਨਹੀਂ ਪੀਣਾ ਹੁਣ, ਦੁੱਧ ਕਰਕੇ ਦੁੱਧ ਹੀ ਪੀਣਾ ਹੁੰਦਾ।
ਹੂੰ
ਔਰ ਆ ਜਿੱਦਾਂ ਨਾ ਆਪਾਂ ਕਾੜ ਕਾੜ ਬਣਾਉਣ ਦੇ ਉਸਤਾਦ,
ਧਿਆਨ ਨਾਲ। ਹੂੰ
ਇਹ ਤੇ ਲਹਿਰ ਵੱਖਰੀ ਹੈ।
ਮੁੰਡਾ ਸਾਡਾ ਥੋੜਾ ਜਿਹਾ ਡਿੱਗ ਗਿਆ ਹੈਗਾ, ਥੋੜਾ ਜਿਹਾ ਡਿੱਗਿਆ ਸੀ।
ਨਹੀਂ ਉਹ ਨਵੀਂ ਉਹ ਪਾ ਲੈਣਾ ਯਾਰ ਜੋ ਉਹ
ਤਿਲਕਣ ਬਹੁਤ ਜ਼ਿਆਦਾ ਉਹ ਭਾਜੀ, ਤਿਲਕਦਾ ਹੀ ਹੈ ਵੀ ਪਰ ਤਾਂ
ਨਹੀਂ ਯਾਰ ਉਸਤਾਦ,
ਨਹੀਂ, ਉਹ ਉੱਥੇ ਆ ਗਾੜੋ ਫੁੱਲਾਂ ਤੇ ਤੇ ਗਾੜ
ਆਹ ਤੇਰੇ ਦਾ ਤਾਂ ਜ਼ਿਆਦਾ ਸਲਿੱਪੀ ਆ ਇਹ,
ਉਹ
ਫੁੱਲਾਂ।
ਉਹ ਪਾ ਲਾ।
ਧੁੱਪ ਨਾ। ਹਾ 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 ਕੁਰਸੀ ਹੋਰ ਪਈ ਐ ਇੱਕ, ਲੈ ਚੱਕ,
ਹਾਂ,
ਇੱਕ ਹੋਰ ਚ ਪਈ ਆ, ਚੱਕ ਲਿਆਓ
ਹੁਣ ਧੁੱਪ ਧੁੱਪ ਨਾ ਨਾ ਕੁਛ ਜਿੱਦਾਂ ਕੀੜੀਆਂ ਕੀੜੀਆਂ ਜਿਹੀਆਂ ਲੜਨ ਲੱਗ ਪਈਆਂ, ਵਧੀਆ ਲੱਗਣ ਲੱਗ ਪਿਆ।
ਇੱਕ ਹੈਗੀ ਆ, ਲੈ ਆ ਪ੍ਰਾਹੁਣਾ ਤੂੰ ਆਪਣੇ ਲੈ, ਜੇ ਖੜਨਾ ਤਾਂ ਦੇ ਲੈ। ਇੱਕ ਬੰਦਾ ਇੱਥੇ ਬਹਿ ਜਾਵੇ ਚਾਹੇ, ਕੋਈ ਚੱਕਰ ਨਹੀਂ।
ਯਾਰ। ਉਹ ਪਾਨੀਆਂ ਪੂਨੀਆਂ ਲਿਆਓ ਨਾਲ, ਇੱਕ ਅੱਧੀ ਪਾਨੀ ਖਾ ਲਈਏ।
ਖਾਣੇ ਬਾਅਦ ਚ ਖਾਣੇ, ਚਾਹ ਪੀ ਕੇ।
ਉਹ ਗੱਡੀ ਮੇਰੀ ਕੋਲ
ਚਾਹ ਪੀ ਕੇ ਥੋੜੋ ਖਾਈ ਆ, ਪਹਿਲਾਂ ਖਾ ਲਾ ਇੱਕ।
ਕਹਿੰਦੇ ਗੱਲ ਦੇਖਣਾ ਪੈਂਦਾ ਭਰਾਵਾ, ਸਾਰਾ ਦਿਨ ਕੱਢਣਾ ਆ, ਡਾਕਟਰ ਨੇ ਮਨਾ ਕੀਤਾ।
ਹਾਂ, ਨਹੀਂ, ਅਸੀਂ ਖਾ ਨਹੀਂ ਸਕਦੇ, ਡਾਕਟਰ ਨੇ ਮਨਾ ਕੀਤਾ ਸਾਨੂੰ। ਅਸੀਂ ਖਾ ਨਹੀਂ, ਚਾਹ ਹੀ ਪੀਂਦੇ ਆ, ਖਾਵਾਂਗੇ ਭਾਜੀ ਆਪਾਂ ਬਾਰਾਂ ਕੁ
ਨਹੀਂ, ਆ ਗਰਮ ਜਲ ਨਹੀਂ ਜਿੱਦਾਂ ਆਪਣੇ ਬਾਬੇ ਬਣਾਉਂਦੇ ਹੁੰਦੇ ਹਨਾ
ਹਾਂ, ਬਾਅਦ ਚ ਬਾਰਾਂ ਵਜੇ ਖਾਣੇ, ਹਲੇ ਦਸ ਵਜੇ ਬਾਰਾਂ ਵਜੇ
ਵਜੇ। ਉਹ ਲੋਕੇਸ਼ਨ ਖਾਣ ਵਾਲੀ ਲੋਕੇਸ਼ਨ ਆਪਣੀ ਹੋਰ ਹੋਣੀ ਆ।
ਯਾਰ। ਖਾਣ ਦਾ ਉਦਾਂ ਨਾ, ਜੇ ਕਿਤੇ ਤੁਸੀਂ ਮੈਨੂੰ ਕੋਈ ਰੈਸਟ ਉਹਨੇ
ਬਣਾ ਕੇ ਨਾਲੇ ਖਾਵਾਂਗੇ, ਕਿੱਦਾਂ ਖਾਈਦੀ ਆ।
ਹਾਂ,
ਪਾਨੀਆਂ ਨੂੰ ਨਾ, ਵੈਸੇ ਜੇ ਕਿਤੇ ਮੈਨੂੰ ਰੈਸਟੋਰੈਂਟ ਤੋਂ ਕੁਛ ਖਵਾ ਦੇਣ, ਤੁਹਾਡਾ ਪੁੰਨ
ਮੇਰਾ ਮੈਂ ਵੀ ਪਤਾ ਨਹੀਂ ਕਰਦਾ ਕੁਛ ਯਾਰ।
ਤੇ ਕੋਈ ਨਹੀਂ ਭਰਾਵਾ,
ਨਹੀਂ ਪਾ ਰੈਸਟੋਰੈਂਟ ਖਾ ਸਕਦੇ,
ਕੋਈ ਲੱਭ ਕੇ ਰੈਸਟੋਰੈਂਟ ਤੋਂ ਨਾ।
ਬੰਬਲ ਲੈ ਲੈਣਾ
ਪ੍ਰੋਟੀਨ
ਵਧੀਆ ਜੀ।
ਲੈ ਲੈਣਾ
ਪਰ ਜਿੱਦਾਂ ਆਪਾਂ ਉੱਥੇ ਭਾਜੀ ਗਏ ਸੀਗੇ ਕਿ ਉਹ
ਵਾਲੀਆਂ ਤੂੰ ਲਿਆਂਦੀਆਂ ਸੀਗੀਆਂ ਚਾਕਲੇਟਾਂ।
ਤੂੰ ਨਾ ਡਈ ਆਹ ਉਹ ਤਦ ਉਦੋਂ ਆਪਾਂ ਗਏ ਆ, ਉਹ
ਉੱਦਾਂ ਦਾ ਕੋਈ ਰੈਸਟੋਰੈਂਟ ਹੋਵੇ ਵਧੀਆ ਨਾ।
ਭੰਗੜਾ ਪਾਉਣ ਲੱਗਾ ਕੱਲਾ ਹੀ।
ਬੰਦਿਆਂ ਨੇ ਉਹਨਾਂ ਬੰਦਿਆਂ ਨੇ ਸਿਰਾ ਹੀ ਕਰਾਤਾ ਉਦੋਂ ਹੈ। ਚਲੋ ਇੰਡੀਅਨ ਰੈਸਟੋਰੈਂਟ ਵਧੀਆ ਬਣਾਉਂਦੇ ਆ ਆਪਣੇ ਨਾਰਮਲ ਇੰਡੀਆ 'ਚ ਬਹੁਤ, ਪਰ ਉਹ
ਸਹੀ ਗੱਲ ਹੈ।
ਬਾਜ ਚਾਰਜ ਘਟ ਗਿਆ, ਅੱਧੀ ਰਹਿ ਗਈ ਬਾਜ।
ਟੇਸਟ ਆਫ ਇੰਡੀਆ ਹੀ ਨਾ ਨਾਂ ਦਾ ਹਨਾ।
ਟੇਸਟ ਆਫ ਇੰਡੀਆ
ਲਾਗੋ ਦੀ ਕਿਹੜਾ ਸੀ ਆਪਣਾ ਲਾਗੋ
ਲਾਗੋ ਦੀ ਗਾਰ। ਹੁਣ ਭਾਜੀ ਆਪਾਂ ਗਾਹ ਕਿੱਥੇ ਚਾਹ ਚਾਹ ਚੂ ਪੀ ਰਹੇ ਆ ਆਪਾਂ।
ਗਾਂਹ। ਹੁਣ ਭਾਜੀ ਅੱਗੇ ਚੱਲਦੇ ਆ, ਕਿਉਂਕਿ ਜਦੋਂ ਆਪਾਂ ਨਵੀਂ ਲੋਕੇਸ਼ਨ ਤੇ ਕਿਤੇ ਵੀ ਆਉਂਦੇ ਨਾ, ਹੁਣ ਆਪਾਂ ਨੂੰ ਇਹ ਨਹੀਂ
ਹੂੰ
ਭੁੱਖ
ਪਤਾ ਵੀ ਗਾਂਹ ਕਿਹੜਾ ਵਿਊ ਆਉਣਾ ਹਨਾ।
ਹੂੰ
ਹੁਣ ਇਹ ਤੋਂ ਬਾਅਦ ਫਿਰ ਅੱਗੇ ਚੱਲਦੇ ਆ, ਉਹ ਤੋਂ ਉਹ ਤੋਂ ਬਾਅਦ ਫਿਰ ਦੇਖਦੇ ਆ ਕਿਹੜਾ ਵਿਊ ਆ ਖਾਣੇ ਕੋ ਆਪਣਾ
ਹੂੰ
ਪਹਿਲਾਂ ਤਾਂ ਭੁੱਖ ਲੱਗੀ, ਰੋਟੀ ਰੋਟੀ ਖਾਣੇ
ਹਨਾ। ਭੁੱਖ ਲੱਗੀ,
ਹਾਂ, ਕਿਸੇ
ਕਿਤੇ ਹਨਾ, ਖਾ ਕੇ ਪਾਉਣੇ ਵਿਊ,
ਉਹਨਾਂ ਕੋ ਰੈਸਟੋਰੈਂਟ ਦੇਖਦੇ ਆ।
ਜਾਣੇ ਖਾਣੇ ਹਨਾ,
ਹਾਂ,
ਖਾਣ ਖੂਨ ਦਾ ਲਾ ਕੇ ਫੇਰ ਦੇ
ਖਾ ਪੀ ਕੇ ਫੇਰ ਆਪਾਂ ਤੁਹਾਨੂੰ ਫੇਰ ਮਿਲਾਂਗੇ।
ਫਿਰ ਬਾ ਹੁਣ ਸ਼ਾਮਾਂ ਤੇ ਆਪਾਂ ਇਦਾਂ ਹੀ ਆ, ਘੁੰਮਣਾ ਹੀ ਆ।
ਨਹੀਂ,
ਅੱਜ ਆਪਾਂ ਸਾਰਾ ਦਿਨ ਤੁਹਾਨੂੰ ਨਾ ਵਧੀਆ ਵਧੀਆ ਲੋਕੇਸ਼ਨਾਂ ਦਿਖਾਵਾਂਗੇ।
ਵਾਹ ਜੀ, ਹਾਂ।
ਜਿੱਥੇ ਤੁਸੀਂ ਆ ਕੇ ਵਿਜ਼ਿਟ ਕਰ ਸਕਦੇ ਆ।
ਹਾਂ, ਤੁਸੀਂ ਸਾਡੇ ਨਾਲ ਰਹਿਣਾ, ਵੀਡੀਓ ਨੂੰ ਦੇਖਿਓ ਜਰੂਰ।
ਜਿੰਨਾ ਵੀ ਤੁਸੀਂ ਸਾਡੇ
ਅਸੀਂ ਬਹੁਤ ਜ਼ਿਆਦਾ ਮਿਹਨਤ ਕਰਨ ਡਏ ਆ।
ਹਾਂ ਜਿੰਨਾ ਵੀ ਅਸੀਂ ਚੈਨਲ ਅੱਜ ਨਵਾਂ ਬਣਾ ਲੈਣਾ ਵਾ, ਤੇ ਜਿੰਨੇ ਤੁਸੀਂ ਲਾਈਕ ਕਰੋਗੇ, ਆਉਣ ਵਾਲੇ ਸਮੇਂ 'ਚ ਤੁਹਾਨੂੰ ਵਧੀਆ ਵਧੀਆ ਵੀਡੀਓ ਮਿਲਿਆ
ਅਸੀਂ ਨਵਾਂ ਚੈਨਲ ਬਣਾਉਣਾ ਅੱਜ।
ਇਹ ਤੋਂ ਹੀ ਪਤਾ ਲੱਗ ਜਾਣਾ ਜੇ ਤਾਂ ਇਹ ਵਧੀਆ ਸਾਡਾ ਬਲੌਗ ਬਣ ਗਿਆ ਨਾ, ਆਹ
ਕਰਨਗੀਆਂ।
ਹੂੰ
ਭਰਾ ਆਪਣਾ ਚਲਾਊਗਾ, ਠੀਕ ਆ, ਫੇਰ ਗਾਂਹ ਤੋਂ ਗਾਂਹ ਅਸੀਂ ਚੱਕ ਦੇਣੇ ਫੱਟੇ, ਜੇ ਨਾ ਚੱਲਿਆ ਫੇਰ ਉੱਥੇ ਸਟਾਪ ਹੋ ਜਾਣਾ ਕੰਮ,
ਹਾਂ, ਤੇ ਪ੍ਰਦੀਪ ਭਾ ਨੇ ਚਲਾਉਣਾ ਫਿਰ।
ਫੇਰ ਬਸ ਆਹੀ
ਵੀਡੀਓ ਤਾਂ ਮੇਰੇ ਤੋਂ ਇੰਡੀਆ
ਉੱਥੇ
ਲਾਸਟ।
ਵਾਲੀਆਂ ਬਹੁਤ ਪਈਆਂ ਸੀ, ਫਿਰ ਟਰੈਕਟਰ ਵਾਲੀਆਂ,
ਸਟਾਪ ਹੋ ਜਾਣਾ।
ਹਾਂ, ਫੇਰ ਅਸੀਂ ਆਪਣੀਆਂ ਰੀਲਾਂ ਤਾਂ ਪਾਈ ਜਾਣੀਆਂ।
ਗੁਰਧਾਮਾਂ ਦੀਆਂ, ਅਨੰਦਪੁਰ ਸਾਹਿਬ ਦੀਆਂ, ਤੇ ਜਿੰਨੇ ਵੀ ਆਪਣੇ ਮਾਝੇ ਦੇ ਗੁਰੂ ਘਰ ਆ, ਬਾਬਾ ਕਾਲਾ ਸਾਹਿਬ ਹੋ ਗਿਆ, ਤਰਨਤਾਰਨ ਸਾਹਿਬ ਹੋ ਗਿਆ, ਬਾਬਾ ਬੁੱਢਾ ਜੀ ਦਰਬਾਰ ਸਾਹਿਬ, ਗੋਲਡਨ ਟੈਂਪਲ, ਉਹ ਸਾਰੀਆਂ ਆਪਣੇ ਤੋਂ ਵੀਡੀਓ ਪਈਆਂ, ਆਪਾਂ ਐਡੀਟਿੰਗ ਕਰਕੇ ਫਿਰ ਤੁਹਾਨੂੰ ਪਾਵਾਂਗੇ।
ਹੂੰ ਹੂੰ ਹੂੰ
ਜੇ ਤੁਸੀਂ ਵਧੀਆ ਬਲੌਗ ਜਿੱਦਾਂ ਹੁਣ ਭਾਜੀ ਨੇ ਸ਼ੁਰੂ ਕਰਨਾ ਵਾ, ਤੇ ਚਲੋ ਬਾਕੀ ਟਰਾਈ ਕਰਦੇ ਆ।
ਔਰ ਨਾਲ ਆ ਭਰਾ ਦੇ ਆਪਣਾ
ਟਰਾਈ ਸਾਡੀ
ਹਾਂ
ਮਿਹਨਤ
ਮਤਲਬ ਸਾਡੀ ਕੋਸ਼ਿਸ਼ ਇਹ ਰਹੂਗੀ ਵੀ ਅਸੀਂ ਵਧੀਆ ਚੀਜ਼ਾਂ ਦਿਖਾਈਏ ਤੁਹਾਨੂੰ, ਵੀ ਸਾਰੀ ਤੁਹਾਨੂੰ ਦੱਸੀਏ ਵੀ ਕਿਹੜੀ ਲੋਕੇਸ਼ਨ ਕਿੱਥੇ ਹੈਗੀ ਆ, ਕਿੱਥੇ ਕਿੰਨਾ ਖਰਚਾ ਆਉਂਦਾ ਆ, ਜੋ ਵੀ ਤੁਹਾਨੂੰ ਸਾਰਾ ਕੁਝ ਹੀ ਦੱਸਾਂਗੇ ਅਸੀਂ ਜਿੰਨਾ ਕਿ ਸਾਨੂੰ ਪਤਾ ਅਸੀਂ।
ਹਾਂ ਬਾਕੀ ਹਾਂ ਬਾਕੀ ਅਸੀਂ ਆਲ ਰਾਊਂਡਰ ਹੀ ਆ ਉਸਤਾਦ ਜੀ।
ਹਾਂਜੀ,
ਅਸੀਂ ਤੁਹਾਨੂੰ ਸਾਰਾ ਜਿਮ ਦੇ ਦੇ ਸ਼ਡਿਊਲ ਦੇ ਹਿਸਾਬ ਨਾਲ ਕੋਈ ਵੀ ਤੁਹਾਨੂੰ ਡਾਈਟ ਪਲਾਨ ਹੈ, ਜਿੰਨਾ ਕਿ ਸਾਨੂੰ ਪਤਾ, ਅਸੀਂ ਇਹ ਨਹੀਂ ਵੀ ਮਤਲਬ ਕੋਚ ਆ ਜਾਂ ਕਿੱਦਾਂ, ਮਤਲਬ ਜਿਹੜਾ ਅਸੀਂ ਆਪਣੇ ਸਰੀਰ ਤੇ ਹੰਢਾ ਚੁੱਕੇ ਆ, ਜੋ ਕਰ ਚੁੱਕੇ ਆ ਨਾ, ਉਹ ਤੁਹਾਨੂੰ ਆਉਣ ਵਾਲੇ ਸਮੇਂ ਲਈ ਹੌਲੀ ਹੌਲੀ ਜਿੱਦਾਂ ਜਿੱਦਾਂ ਜਿਹੜੇ ਮੁੰਡੇ ਐਕਸਰਸਾਈਜ਼ ਲਾਉਂਦੇ ਆ, ਆਪਾਂ ਨੂੰ ਬਹੁਤ, ਜਿਹੜੇ ਖਾਸ ਕਰਕੇ ਐਕਸਰਸਾਈਜ਼ ਲਾਉਂਦੇ, ਸਾਨੂੰ ਬਹੁਤ, ਮੈਂ ਉਹਨਾਂ ਨੂੰ ਮਤਲਬ ਲਾਈਕ ਕਰਦਾ, ਮੈਨੂੰ ਵਧੀਆ ਲੱਗਦੇ।
ਹਾਂ, ਅਸੀਂ ਕੋਈ ਉਹ ਨਹੀਂ ਕਿ ਹਾਂਜੀ। ਹੂੰ
ਕੋਈ ਵੀ ਆਪਣੀ ਕਮਿਊਨਿਟੀ ਦਾ ਬੱਚਾ ਇੱਥੇ ਜਿਮ ਕਰਦਾ ਵਾ, ਵਧੀਆ ਗੇਮ ਕਰਦਾ, ਆਪਾਂ ਉਹਨਾਂ ਨੂੰ ਐਪਰੀਸ਼ੀਏਟ ਕਰੀਦਾ ਹਨਾ। ਤੇ ਜਿੰਨੇ ਸਾਨੂੰ ਪਤਾ ਵਾ ਅਸੀਂ ਦੱਸਾਂਗੇ।
ਹਾਂਜੀ। ਹੂੰ
ਪਰ ਉਸਤਾਦ ਜੀ, ਜਦੋਂ ਅਸੀਂ ਪਿੰਡ ਹੁੰਦੇ ਸੀ ਨਾ, ਸਾਨੂੰ ਬੰਦੇ ਲੋਕੀ ਉਦੋਂ ਵੇ ਪ੍ਰੋਟੀਨ ਆਮ ਚੱਲਦੀ ਹੁੰਦੀ ਸੀ ਨਾਰਮਲ ਹਨਾ,
ਤੇ ਸਾਨੂੰ
ਹੂੰ
ਸਾਨੂੰ ਬੰਦੇ ਕਹਿੰਦੇ ਹੁੰਦੇ ਕੇਲੇ ਖਾਓ ਕੇਲੇ, ਅਸੀਂ ਕੇਲੇ ਖਾ ਖਾ ਕਬਜ਼ ਕਰਾ ਲਈ ਸੀ।
ਕਹਿੰਦੇ ਕੇਲੇ ਕੇਲੇ ਜ਼ਿਆਦੇ
ਤੇ ਹੁਣ ਕਈ ਵਾਰੀ ਬੰਦੇ ਪੁੱਛਦੇ ਹੁੰਦੇ, ਭਾਜੀ ਕੀ ਖਾਂਦੇ? ਮੈਂ ਕਿਹਾ ਉਸਤਾਦ ਜੀ ਉਹ ਤਿਲਕਾ ਸਾਡੇ ਪਿੰਡ ਵਾਲਾ ਵਾ, ਅਸੀਂ ਤਿਲਕੇ ਦੇ ਕੇਲੇ ਖਾਂਦੇ ਆ। ਤੇ ਇਸ ਕਰਕੇ ਆ ਵੀ ਤੁਹਾਨੂੰ ਜਿੱਦਾਂ ਵੀ ਹੋਇਆ ਨਾ, ਨੈਚੁਰਲ ਜਿਹੜੇ ਤਰੀਕੇ ਨਾਲ ਮੁੰਡੇ ਐਕਸਰਸਾਈਜ਼ ਲਾਉਂਦੇ ਆ, ਜਿੰਨਾ ਕਿ ਸਾਨੂੰ ਪਤਾ ਵਾ ਡਾਈਟ ਦਾ ਹੋ ਗਿਆ, ਜਿਮ ਦੀ ਐਕਸਰਸਾਈਜ਼ ਦਾ, ਜਿੰਨਾ ਕਿ ਮੈਨੂੰ ਪਤਾ ਵਾ, ਆਪਾਂ ਫ੍ਰੀ ਕਾਸਟ ਸਾਰਿਆਂ ਨੂੰ ਦੱਸਾਂਗੇ
ਹੂੰ
ਨੌਲੇਜ
ਵੀ
ਉਹ ਦੇ ਉਹ ਦੇ
ਦੇਵਾਂਗੇ।
ਵਧੀਆ ਮੁੰਡੇ ਐਕਸਰਸਾਈਜ਼ ਲਾਉਣ, ਜਿਮ ਕਰਨ। ਉਹ ਵੇਖ ਲਓ ਪਿੱਛੇ ਡੰਬਲ ਲਈ ਜਾਣ ਦੇ, ਅਸੀਂ ਨਾਲ ਹੀ ਰੱਖਿਆ ਸਮਾਨ ਸਾਰਾ ਹਨਾ, ਵੀ ਜਿੱਦਾਂ ਰੱਸੀ ਰੁੱਸੀ ਐਕਸਰਸਾਈਜ਼ ਲਾਉਣੀ ਪੈ ਜਾਵੇ ਕਿਤੇ, ਜਿੱਦਾਂ ਲੇਟ ਹੋ ਜਾਂਦੇ, ਜਿਮ ਨਹੀਂ ਜਾ ਹੋਣਾ ਹਨਾ।
ਡੰਬਲ ਸਾਡੇ ਕੋਲੇ ਹੁੰਦੇ ਆ। ਹੂੰ ਹੂੰ
ਤੇ ਵਧੀਆ ਵਾ। ਮੈਂ ਤਾਂ ਵਾਰ-ਵਾਰ ਇਹੋ ਹੀ ਕਹਿਣਾ ਵੀ ਆਪਣੀ ਜ਼ਿੰਦਗੀ ਆਪਣੇ ਲਈ ਜੀਓ।
ਬਾਕੀ ਤੁਸੀਂ ਵੀ ਜੇ ਜਿੱਥੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੀ, ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ।
ਹਾਂ, ਕਮੈਂਟ ਕਰਕੇ ਦੱਸ ਦਿਓ।
ਹਾਂ
ਪਰ ਮੇਰਾ ਵੀਰ ਮਿਹਨਤ ਆ, ਮੇਰਾ ਵੀਰ ਗਾਲਾਂ ਗੂਲਾਂ ਨਾ ਕੱਢਿਓ।
ਯਾਰ, ਗਾਲਾਂ ਨਾ ਕੱਢਿਓ, ਸਾਡੇ ਤੋਂ ਫੇਰ ਗਾਲਾਂ ਨਹੀਂ ਸਹਿ ਹੁੰਦੀਆਂ,
ਗਾਲਾਂ ਗੋਲਾਂ ਨਾ ਕੰਮ ਕਰਿਓ ਯਾਰ, ਚੰਗਾ ਨਹੀਂ।
ਹੋ ਗਿਆ ਜੀ।
ਸਾਡਾ ਪਾਰਾ ਜ਼ਿਆਦਾ ਹੀ ਹੋਈ ਹੋ ਜਾਂਦਾ ਫਿਰ।
ਨਾ ਹੀ ਗਾਲਾਂ ਕੱਢਦੇ ਆ, ਨਾ
ਨਾ ਹੀ
ਤੇ ਨਾ ਹੀ
ਸੁਣਦੇ
ਇਹ ਕਿਸੇ ਦੀ ਕੱਢੀ ਦੀ
ਸੁਣਦੇ ਆ।
ਨਾ ਕੱਢੇ, ਆਪਾਂ ਇੰਜੋਏ ਕਰਦੇ ਆ।
ਤੇ ਨਾ ਹੀ ਸੁਣੀ ਦੀ। ਹੂੰ ਹਾਸੇ ਮਜ਼ਾਕ ਵਿੱਚ ਜੋ ਮਰਜ਼ੀ ਕਮੈਂਟ ਕਰ ਲਓ ਤੁਸੀਂ।
ਚਲੋ ਭਰਾਵਾਂ ਦੇ ਨਾਲ ਹੀ ਆ ਬਾਕੀ ਜੇ। ਹਾਂ, ਨਹੀਂ, ਇਹ ਆ ਵੀ ਆਪਾਂ ਉਹ ਚੀਜ਼ ਕਰਾਂਗੇ ਭਾਜੀ ਵੀ ਜਿਹੜੀ ਫੈਮਿਲੀ 'ਚ ਬਹਿ ਕੇ ਦੇਖ ਹੋ ਜੇ ਨਾ ਕੋਈ ਵੀ ਚੀਜ਼ ਆ, ਇਹ ਨਹੀਂ ਵੀ
ਹਾਂ ਹਾਂਜੀ ਹਾਂਜੀ
ਗਾਲਾਂ ਕੱਢਾਂਗੇ ਬਿਨਾ ਆਪਾਂ ਯਾਰ,
ਮਤਲਬ ਹਾਂ ਹਾਂ
ਗਾਲ ਸਾਡੇ ਕੋਲ ਨਿਕਲ ਜਾਂਦੀ ਤਾਂ ਕਈ ਵੇਲੇ ਉਹੀ ਪਾਉਣੀ ਨਹੀਂ ਵਿੱਚ,
ਜੇ ਨਿਕਲ ਜਾਂਦੀ ਆਪਾਂ ਉਥੋਂ ਕੱਟ ਦਿਆ
ਹਾਂ,
ਮਤਲਬ ਕੱਟ ਦਿਆਂਗੇ।
ਕਰਾਂਗੇ, ਕੱਟ ਦਿਆ ਕਰਾਂਗੇ।
ਉਹ ਕੱਟ ਦੇਈਂ ਕਿਤੇ ਕਰ ਉਹ ਤਾਂ ਕੋਈ ਉਹ ਵੀ ਪੰਜਾਬੀ ਸੁਭਾਅ ਆ ਜੱਟਾਂ ਜ਼ਿਮੀਂਦਾਰਾਂ ਵਾਲਾ ਹਨਾ, ਤੇ ਉਹ ਜਿੱਦਾਂ ਸ਼ੁਰੂ ਤੋਂ ਆਦਤ ਬਣੀ ਆਪਣੇ ਪੰਜਾਬੀਆਂ ਦੀ ਵੀ ਮਾੜੀ ਮੋਟੀ ਗਾਲ ਫਿਰ ਖੂਨ 'ਚ ਹੀ ਆ ਜਾਂਦੀ ਹਨਾ,
ਹਾਂ, ਕਈ ਵੇਲੇ ਨਿਕਲ ਜਾਂਦੀ ਉਦਾਂ ਗੱਲਾਂ ਬਾਤਾਂ। ਹਾਂਜੀ। ਹੂੰ ਨਹੀਂ, ਉਹ ਤੁਹਾਨੂੰ ਬਲੌਗ ਦੇ ਵਿੱਚ ਬਿਲਕੁਲ ਨਹੀਂ ਇਦਾਂ ਦਾ ਕੁਛ ਦਿਸੂਗਾ।
ਨਹੀਂ ਨਹੀਂ, ਉਹ ਨਾਲੇ
ਪਰ ਬਲੌਗ 'ਚ ਨਹੀਂ ਆਊਗੇ।
ਹਾਂਜੀ, ਤੁਸੀਂ ਭਾਜੀ ਕੀ
ਮੁੰਡਾ
ਐਡੀਟਿੰਗ ਕਰਕੇ ਕੱਟ ਦਿਆ
ਕਹਿਣਾ?
ਮਾਸੀ ਦਾ,
ਕਰਾਂਗੇ।
ਇਹ
ਇਹਦਾ ਮੁੰਡੇ ਦਾ ਹੁਣ ਆਪਾਂ ਇਹਦਾ ਰਿਸ਼ਤਾ ਕਰਾਉਣਾ ਵਾ, ਇਹਦਾ
ਮਾਸੀ ਦਾ
ਹੂੰ
ਕਰਦੇ ਹੁਣ ਐਰਕੀ ਗਾਂ, ਇਹਦਾ ਜਨਵਰੀ 'ਚ ਵਿਆਹ ਕਰਕੇ ਆਉਣਾ ਫਿਰ।
ਉਹ ਉਹ ਆਪਣਾ ਮੁੰਡੇ ਦਾ ਆ ਗਿਆ ਆ, ਦਸੰਬਰ ਚ ਵਿਆਹ ਆ।
ਉਹਦਾ ਆ ਗਿਆ।
ਉਹਦਾ ਵਿਆਹ ਹੁਣ, ਉਹਦਾ ਵਿਆਹ ਵੀ ਤੁਹਾਨੂੰ ਜ਼ਰੂਰ
ਇੰਡੀਆ ਵੀ ਕਰਨਾ ਤੇ ਇੱਥੇ ਵੀ, ਦੋ ਵਿਆਹ ਕਰਨੇ ਇਹਦੇ।
ਹਾਂ, ਦਿਖਾ।
ਦਿਖਾਵਾਂਗੇ ਬਲੌਗ ਵਿੱਚ।
ਇੰਡੀਆ ਵੀ ਕਰਨਾ ਪਿਆ, ਇੱਥੇ ਵੀ ਕਰਨਾ ਇਹਦਾ।
ਹੂੰ
ਹਾਂ,
ਤੇ ਕਾਟੋ ਫੁੱਲਾਂ ਤੇ ਤੇ ਗਾਲ ਜੱਟਾਂ ਦੇ ਫੁੱਲਾਂ ਤੇ।
ਹਾਂ, ਦੁਬਾਰਾ ਕਹੀਂ ਇੱਕ ਵਾਰੀ।
ਆਟੋ
ਕਾਟੋ ਫੁੱਲਾਂ ਤੇ ਗਾਲ ਜੱਟਾਂ ਦੇ ਫੁੱਲਾਂ ਤੇ।
ਚਲੋ ਠੀਕ ਆ, ਹੁਣ ਆਪਾਂ ਮਿਲਦੇ ਆ ਗਾਂਹ ਵਾਲੀ ਲੋਕੇਸ਼ਨ ਤੇ, ਹੁਣ ਅਸੀਂ ਚੱਲੇ। ਦੇਖਣਾ ਕਿੱਥੋਂ ਆ?
ਆਹ ਤਾਂ ਨਾਰਮਲ ਆ, ਨਿੱਕਾ ਹੀ ਆ
ਆਹ ਤਾਂ ਰੱਸੀ ਤੇ ਜਾਂਦੇ ਆ ਉਹਦੇ।
ਇਹ ਭਾਈ, ਇਹਨਾਂ ਦੇ ਇਹ ਉਹਨਾਂ ਲਈ ਆ।
ਹੁਣ ਭਾਜੀ ਆਪਾਂ ਕਿੱਥੇ ਚੱਲੇ ਆ?
ਆਪਾਂ ਉਹ ਉੱਤੇ ਚੱਲੇ
ਇਹਨੂੰ ਕੀ ਕਹਿੰਦੇ ਝੂਟੇ ਆ ਗਰਿੱਲੋ ਲੈ ਚੱਲੇ, ਗਰਿੱਲੋ
ਹੁਣ ਅਸੀਂ ਚੱਲੇ ਆ ਇਹਦੇ ਉੱਪਰ। ਆਹ ਟਿਕਟ ਮਿਲ ਜਾਂਦੀ ਆ, ਇਹ ਆਉਂਦੀ ਆ ਮੇਰੇ ਹਿਸਾਬ ਨਾਲ ਤੇਰਾਂ ਯੂਰੋ ਦੀ ਇੱਕ,
ਇਹ ਪੰਜ ਦੇ
ਸੋਲਾਂ ਦੀ, ਸੋਲਾਂ ਦੀ।
ਸੋਲਾਂ ਦੀ।
ਸੋਲਾਂ ਯੂਰੋ ਦੀ। ਤੇਰਾਂ ਵਾਲੀ ਵੀ ਹੈਗੀ, ਥੋੜੀ ਘੱਟ ਆ। ਇਹ ਹੈਗੀ ਆ ਸੋਲਾਂ ਦੀ। ਇਹੀ ਐਨ ਸਿਖਰ ਤੇ ਜਾਣਾ।
ਪਿਛਲਾ ਪਿਛਲਾ
ਤੇ ਕਰਕੇ ਪੰਚ ਤੇ ਆਪਾਂ ਜਾ ਸਕਦੇ ਉੱਪਰ। Ciao.
Fate tre, due.
Tre e due? Ok.
ਇੱਕ ਜੇ ਤਿੰਨ ਜਾਣੇ ਮੈਂ ਤੇ ਪਰ ਦੋ Sì.
Ma per tornare dobbiamo salire sempre qua? Oh.
ਇੱਕ ਜੇ ਤਿੰਨ ਆ। Andate avanti sulla linea rossa. Vai. ਆਪਾਂ ਅਗਲੇ ਤੇ ਚੜ੍ਹਨੇ।
ਆਪਾਂ
Che bellissimo, Dio buono, che beautiful, beautiful. ਓਹੋ, ਲੁਤਫ ਪੂਰਾ ਫੁੱਲ ਇੰਜੋਏ ਹੈ, ਲੁਤਫ ਆ ਪੂਰਾ।
ਬਾਹਰ ਦਾ ਤੇ ਬਾ- ਪੂਰਾ ਨਜ਼ਾਰਾ ਵੱਜਿਆ ਪਿਆ।
ਪੈਸੇ ਵਸੂਲ ਹੀ ਆ ਉਹਦਾ। ਕਿੰਨੇ ਦੀ ਹੈ ਟਿਕਟ ਆਪਣੀ?
ਉਹ ਪਰ ਥੱਲੇ ਨੂੰ ਦੇਖ ਕੇ ਡਰ ਲੱਗਦਾ, ਡਰ ਲੱਗਦਾ ਥੱਲੇ ਨੂੰ ਲੱਗਦਾ ਵੀ ਉੱਤੇ ਬੈਠੇ, ਪਰ ਡਰ ਲੱਗਦਾ।
ਹੈ ਕਿੰਨੀ ਟਿਕਟ? ਕਿੰਨੀ ਟਿਕਟ? ਹਾਂ,
ਇਹ ਆਈ ਆ ਸੋਲਾਂ ਯੂਰੋ ਦੀ ਟਿਕਟ ਆ ਜਿੱਦਾਂ, ਤੇ ਆਪਾਂ ਨੂੰ ਐਨ ਪਹਾੜੀ ਦੇ ਸਿਖਰ ਲੈ ਕੇ ਜਾਣਾ ਇਹਨੇ।
ਥੋੜਾ ਬੱਤੀ ਥੋੜਾ ਚੌਂਹਠ ਚੌਂਹਠ ਜੁਨੇ ਪੰਜ
ਬਾਕੀ ਤੁਸੀਂ ਵਿਊ ਚੈੱਕ ਕਰੋ। ਵਾਓ, ਪਹਿਲੀ ਵਾਰੀ ਮੈਂ ਵੀ ਇਹ ਐਕਸਪੀਰੀਅੰਸ ਕੀਤਾ ਜਿੱਦਾਂ ਕਦੀ।
ਜੀ ਕਰਦਾ ਵਾ ਕੀ ਵਾ।
ਕਹਿੰਦਾ ਬਾਈ ਥੱਲੇ ਦੇਖ ਕੇ ਤਾਂ ਡਰ ਲੱਗਣ ਡਿਆ
ਉੱਥੇ ਪਹੁੰਚੀ ਆ ਜਨਤਾ। ਨਹੀਂ, ਇਹ ਪਿੰਕਾ ਬੈਲੋ ਜਿਹੜਾ ਉੱਥੇ ਵੀ ਗਏ, ਪਰ ਆ ਜ਼ਿਆਦਾ ਖਰਾ ਆ ਕੰਮ। ਉਹ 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 ਨਹੀਂ ਐਡਾ ਹੈਗਾ, ਉਹ ਛੋਟਾ ਥੋੜਾ।
ਹਨਾ,
ਉੱਥੇ ਆਉਂਦੀ ਸੀ ਮਤਲਬ ਦਸ ਰੁਪਏ ਦੀ ਟਿਕਟ ਉੱਥੇ।
ਬਹੁਤ ਹੀ ਜ਼ਿਆਦਾ। ਇੱਥੋਂ ਫੜਨ ਨੂੰ ਹਨਾ, ਇੱਥੋਂ ਆਪਾਂ ਫੜ ਸਕਦੇ ਜੇ ਤੁਸੀਂ ਜ਼ਿਆਦਾ ਡਰ ਲੱਗਦਾ। ਪਰ ਵਿਊ ਚੈੱਕ ਕਰੋ ਇੱਕ ਵਾਰ ਤੁਸੀਂ। ਮੈਂ ਬਹੁਤ ਰਿਸਕ ਲੈ ਕੇ ਆਪਣੇ ਤੇ ਵੀਡੀਓ ਬਣਾਉਣ ਡਿਆ, ਪਰ ਨਹੀਂ, ਨਾਰਮਲ ਸਪੀਡ ਆ, ਕੋਈ ਏਡਾ ਡਰ ਨਹੀਂ।
ਆ ਥੱਲੇ ਵੀ ਦੇਖ, ਮੜਿਆ ਮਜ਼ਾ ਆਉਣਾ।
ਉਹ ਬੰਦ ਵਾਲੇ ਵੀ ਹੈਗੇ ਆ, ਮੁੜ ਕੇ ਸ਼ੀਸ਼ਾ ਲੱਗਾ ਹੈ ਕਈਆਂ ਦੇ ਮੂਹਰੇ।
ਆਪਣੇ ਵੀ ਇਹਦੇ ਹੈਗਾ ਹੀ ਆ ਥਾਂ ਦੇ। ਲੈ ਲਾ ਲਾ, ਪਰ ਦੀਦਾ ਨਹੀਂ, ਕਲੀਅਰ ਨਹੀਂ ਹੈਗਾ।
ਉਹ ਨਹੀਂ, ਕੋਈ ਨਹੀਂ, ਠੰਡ ਲੱਗਦੀ
ਸਹੀ ਠੰਡ ਲੱਗਦੀ ਹੈ ਨਾ? ਮੈਂ ਕਹਿੰਦਾ ਚੱਕ ਦੇ ਬੰਦ ਵਾਲੇ ਹੈਗਾ ਤਾਂ ਇਹ ਆ ਦੀ ਆ ਫੜ ਕੇ ਖਿੱਚਣ ਲਈ ਆ ਕਰ ਦੇਣਾ।
ਰੱਖਦੇ ਹੀ ਆ। ਓਹੋ,
ਨਹੀਂ ਹੁੰਦੀ ਹੁਣ, ਰਹਿਣ ਦੇ, ਬੰਦੇ ਗੱਲ ਹੁਣ ਠੰਡ ਲੱਗਦੀ, ਵੀਡੀਓ ਨੂੰ ਕਲੀਅਰ ਬਣਦੀ ਨਾ ਫਿਰ।
ਨਹੀਂ ਨਹੀਂ, ਰਹਿਣ ਦੇ ਗੁੱਲੇ। ਹਾਂ, ਤੁਹਾਡੇ ਲਈ ਅਸੀਂ ਠੰਡ 'ਚ। ਹੁਣ ਤੁਸੀਂ ਸਾਨੂੰ ਸਪੋਰਟ ਜ਼ਰੂਰ ਕਰਿਓ ਭਾਈ।
ਹੋਰ ਕਰ ਦਿਓ ਇੱਕ ਵਾਰੀ ਗੱਲ
ਹੈਂ, ਇੱਕ ਵਾਰੀ ਕਰ ਦਿਓ ਇੱਕ ਵਲੌਗ ਤੁਸੀਂ ਬਸ ਤੋਂ ਵੀ ਵਧੀਆ, ਫਿਰ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ। ਭਰਾਵਾ ਲਾ ਦੇ, ਮੈਨੂੰ ਤਾਂ ਡਰ ਲੱਗਦਾ।
ਸ਼ੁਰੂ ਸ਼ੁਰੂ ਹੋ ਜਾਣਾ ਫਿਰ ਆਪਣਾ ਕੰਮ।
ਲਾ ਦੇ ਭਲਵਾਨ, ਡਰ ਲੱਗਦਾ
ਔਰ ਰਿਸਕੀ ਕੰਮ ਹੋ ਗਿਆ। ਇਹਦੇ ਵੀ ਇੱਧਰ ਲੱਤ ਲਈ ਫੜਨਾ ਚਾਹੀਦਾ ਉੱਪਰ।
ਸਾਨੂੰ, ਲੱਗਦਾ ਡਰ। ਅਸੀਂ ਕਰਤਾ ਬੰਦ ਸ਼ੀਸ਼ਾ, ਹੁਣ ਤੁਹਾਨੂੰ ਉੱਪਰ ਜਾ ਕੇ ਦਿਖਾਵਾਂਗੇ। ਵਿਊ ਚੈੱਕ ਕਰੋ। ਹੁਣ ਅਸੀਂ ਆ ਗਏ ਉੱਪਰ। ਇਹ ਤੋਂ ਬਾਅਦ ਅਸੀਂ ਇਹ ਤੋਂ ਵੀ ਉੱਪਰ ਜਾਣਾ। ਉਹ ਦੇਖੋ ਪਿੱਛੇ ਦੇਖੋ, ਉਹ ਜਿਹੜਾ ਨਾ ਅਸੀਂ ਉਹਦੇ ਤੇ ਵੀ ਉਹ ਉੱਪਰ ਜਾਣਾ ਹੋਰ ਹਜੇ। ਹੁਣ ਚਾਹ ਚੂ ਪੀਣ ਲੱਗੇ, ਕੌਫੀ ਪੀ ਲਈ ਇੱਕ ਇੱਕ, ਮਾੜਾ ਜਿਹਾ ਠੰਡ ਦੂਰ ਹੋ ਜਾਊਗੀ।
ਮੈਂ ਵੀ ਆਇਆ।
ਭਾਜੀ ਦੱਸੋ ਮਾੜਾ ਜਿਹਾ ਕਿੱਦਾਂ ਵਿਊ?
ਵਿਊ ਵਧੀਆ ਭਾਜੀ, ਮਹਾਰਾਜ ਦੀ ਕਿਰਪਾ ਵਾ। ਹੁਣ ਇਹ ਤੋਂ ਵੀ ਤਾਂ ਜਾਣਾ।
ਹੁਣ ਤਾਂ ਜਾਣਾ ਹੋਰ ਅਸੀਂ।
ਉਹ।
ਇਹ ਕਰਦੇ ਵੀ ਨਹੀਂ।
ਕਿੱਦਾਂ ਭਾਜੀ, ਕਿੱਥੇ ਆ ਗਏ?
ਪਤਾ ਨਹੀਂ ਕਿੱਥੇ,
ਪਤਾ ਹੀ ਨਹੀਂ ਲੱਗਣ ਡਿਆ।
ਇੱਥੇ ਕੋਈ ਕੋਈ ਪਹੁੰਚਦਾ ਭਰਾਵਾ ਆਪਣਾ ਬੰਦਾ।
ਇਹ ਇੱਥੇ ਪਹੁੰਚਣਾ ਬੜਾ ਮੁਸ਼ਕਲ।
ਜਿੱਥੇ ਕੋਈ ਕੋਈ ਆਪਣਾ ਬੰਦਾ ਪਹੁੰਚਦਾ।
ਹੂੰ, ਨਹੀਂ, ਬਹੁਤ ਘੁੰਮਦੇ ਲੋਕੀ ਜਾਂਦੇ ਆ, ਪਰ ਬਹੁਤ ਘੱਟ ਆ।
ਦੁਨੀਆ ਤਾਂ ਘੁੰਮਦੀ ਬਹੁਤ ਲੋਕ। ਟਾਮਾ ਟਾਮਾ ਹੀ ਆਉਂਦਾ ਕੋਈ।
ਆਪਣਾ ਨਹੀਂ ਬੰਦਾ ਹੈਗਾ ਕੋਈ ਇੱਥੇ, ਸਾਰੇ ਜਿੱਦਾਂ ਬਾਹਰਲੇ ਹੀ ਆ।
ਲੱਭਣਾ ਹੀ ਪੈਂਦਾ।
ਦੇਖੋ, ਲੋਕੇਸ਼ਨ ਚੈੱਕ ਕਰੋ ਇੱਕ ਵਾਰ ਤੁਸੀਂ। ਓ ਹੋ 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 ਹੋ।
ਆ ਲਾਉਣਾ
ਨਹੀਂ, ਇਹ ਤੇ ਬਣਾ ਲੈਣੀ ਹੁਣ ਆਪਾਂ।
ਆਪਣੀ ਗੱਡੀ ਵੀ ਤਾਂ ਜੇ ਦੂਰਬੀਨ ਹੋਵੇ ਆਪਾਂ ਦੇਖ ਸਕਦੇ ਆ।
ਉਹ ਸਾਹਮਣੇ ਲੱਗੀ ਦਿਖਦੀ ਹੁੰਦੀ ਸੀ।
ਆਹ ਚਿੱਟੀ।
ਆਹੋ ਉਹ।
ਉਹ ਦੋ ਤਿੰਨ ਗੱਡੀਆਂ ਛੱਡ ਕੇ ਮੋੜ ਤੋਂ।
ਆਹੋ, ਵਾਈਟ ਉਹ ਤੇ।
ਭਾਜੀ, ਮੈਨੂੰ ਇੱਕ ਗੱਲ ਦੱਸੋ, ਇੰਨੀ ਉਚਾਈ ਤੋਂ ਕਿੱਦਾਂ ਇਦਾਂ ਦਾ ਵਿਊ ਦੇਖਿਆ ਕਦੇ ਜ਼ਿੰਦਗੀ 'ਚ?
ਹਾਂਜੀ। ਹਾਂਜੀ। ਮੈਂ ਆਪਣੀ ਚਾਲੀ ਪਲੱਸ ਹੋ ਗਿਆ ਆਪਾਂ, ਮੈਂ ਆਪਣੀ ਚਾਲੀ ਪਲੱਸ ਦੀ ਏਜ ਦੇ ਵਿੱਚ ਇਦਾਂ ਦਾ ਵਿਊ ਨਹੀਂ ਦੇਖਿਆ। ਬਹੁਤ ਘੁੰਮੇ ਉਦਾਂ, ਪਰ ਇੰਨੀ ਉਚਾਈ ਤੇ ਆਣ ਕੇ ਇਦਾਂ ਘੁੰਮ।
ਘੁੰਮੇ ਤਾਂ ਚਲੋ ਅਸੀਂ ਵੀ, ਪਰ ਇੰਨੀ ਉਚਾਈ ਸੱਚੀ ਨਹੀਂ ਕਦੀ ਦੇਖੀ।
ਹਾਂ, ਬਹੁਤ ਵਧੀਆ ਭਾਜੀ।
ਦੇਖਣ ਨੂੰ ਵੀਡੀਓ 'ਚ ਨਹੀਂ ਮੈਨੂੰ ਪਤਾ ਲੱਗਦਾ, ਪਰ ਕਿੱਦਾਂ ਤੁਹਾਨੂੰ ਲੱਗਦਾ ਹੋਊ, ਪਰ ਬਹੁਤ ਹੀ ਜ਼ਿਆਦਾ ਉਚਾਈ ਤੇ ਆ। ਤੁਹਾਨੂੰ ਥੋੜਾ ਜ਼ੂਮ ਕਰਕੇ ਦਿਖਾ ਦਿੰਦਾ, ਦੇਖੋ ਉਹ ਦੇਖੋ।
ਬਾਈ ਤੇਈ ਸੌ ਦੇ ਉੱਤੇ ਹੋਣੇ ਮੈਨੂੰ ਲੱਗਦਾ।
ਬਾਈ ਤੇਈ ਸੌ
ਇੰਨਾ ਕੁ ਹੋਣਾ।
ਦੇਖੋ ਘਰ, ਘਰ ਦੇਖੋ, ਸਾਰਾ ਹੀ ਕੁਛ ਦੀਦਾ
ਜਗ੍ਹਾ। ਸਾਰਾ ਜਿਹੜਾ ਰਿਹਾਇਸ਼ੀ ਇਲਾਕਾ ਉਹ ਤਾਂ ਬਹੁਤ ਥੱਲੇ ਆ।
ਐਨ। ਆਹ ਦੇਖੋ ਪਹਾੜੀਆਂ ਦੀਆਂ ਚੋਟੀਆਂ, ਉਹ ਦੇਖੋ, ਉਹ ਦੇਖੋ ਇਹ
ਜੈਸੇ ਉਹਦਾ ਕਰ ਰਿਹਾ।
ਉੱਥੇ ਵੀ ਕਿਸੇ ਟਾਈਮ ਪਾਣੀ ਵਗਦਾ ਹੋਣਾ।
ਦੇਖੋ ਤੁਸੀਂ, ਇੰਨਾ ਜ਼ੂਮ ਤੇ ਇੰਨੀ ਕਲੀਅਰ, ਕਿਉਂਕਿ ਬਹੁਤ ਹੀ ਜ਼ਿਆਦਾ ਲੱਗ ਗਏ ਅਸੀਂ ਇਹਨਾਂ ਦੇ।
ਇੱਧਰ ਖੁਰ ਗਈ ਹੋਣੀ ਸਾਰੀ।
ਇੰਨੀ ਉਚਾਈ ਤੇ ਕਦੀ ਰੋਟੀ ਆਪਾਂ ਖਾਧੀ?
ਨਹੀਂ, ਉਚਾਈ ਬਹੁਤ ਭਾਜੀ, ਚਲੋ ਇੰਜੋਏ ਕਰਨਾ ਚਾਹੀਦਾ ਤੇ ਵਧੀਆ।
ਹੂੰ
ਆਪਾਂ ਨੂੰ ਜਿੱਦਾਂ ਭੁੱਖ ਲੱਗੀ ਤੁਹਾਨੂੰ ਤਾਂ ਮੈਂ ਕਿਹਾ ਮੈਂ ਉੱਤੇ ਜਾ ਕੇ ਖਾਣਾ ਤੇ ਵਧੀਆ ਚੀਜ਼ ਆ।
ਹੂੰ ਪਰ ਤੁਹਾਡਾ ਵਧੀਆ ਹੈਗਾ ਡਿਸੀਜਨ।
ਹਾਂ, ਲੋਕੇਸ਼ਨ ਵੀ ਵਧੀਆ।
ਇੱਕ ਵਾਰੀ ਜ਼ਰੂਰ ਇੱਥੇ ਆਓ ਤੁਸੀਂ, ਦੇਖੋ ਬਹੁਤ ਜ਼ਿਆਦਾ ਵਧੀਆ ਆ।
ਵਿਜ਼ਿਟ ਕਰੋ।
ਤੁਸੀਂ ਕਹੋਗੇ ਵੀ ਬਾਰ-ਬਾਰ ਆਉਣਾ। ਹੁਣ ਸਾਡਾ ਫੇਰ ਹੀ ਸਲਾਹ ਕਰਨ ਡਏ ਵੀ ਦੁਬਾਰਾ ਫੇਰ ਕਦੋਂ ਆਈਏ।
ਉੱਦਾਂ ਵੀ ਭਾਜੀ ਇੱਕ ਚੀਜ਼ ਦੇਖੀ, ਜਦੋਂ ਆਪਾਂ ਥੱਲੇ ਉਤਾਂਹ ਨੂੰ ਆਉਂਦੇ ਸਕੂਨ ਕਿੰਨਾ ਹਨਾ।
ਹੂੰ ਜਦੋਂ ਉੱਪਰ ਬਹਿ ਜਾਂਦੇ ਆ ਨਾ, ਦੋ ਪੁਆਇੰਟ ਬਾਅਦ ਸਾਨੂੰ ਮਹਿਸੂਸ ਹੋਣ ਲੱਗ ਪੈਂਦਾ ਵੀ ਆਪਾਂ ਕੁਝ ਵੱਖਰੀ ਥਾਂ ਤੇ ਜਾ ਰਹੇ ਹਾਂ, ਆਪਾਂ ਜਿਹੜਾ ਐਕਸਪੀਰੀਅੰਸ ਨਹੀਂ ਕੀਤਾ ਜ਼ਿੰਦਗੀ ਦਾ।
ਹਾਂ ਹਾਂ।
ਇੰਨੀ ਵਧੀਆ ਲੱਗਦੀ ਚੀਜ਼ ਇਹ।
ਬਾਕੀ ਹੁਣ ਤੁਸੀਂ ਦੱਸਿਓ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਬਈ ਅਸੀਂ ਜੋ ਵੀ ਪਸੰਦ ਆਉਂਦਾ ਤੁਹਾਨੂੰ, ਨਹੀਂ ਆਉਂਦਾ, ਬਈ ਕੋਈ ਸਾਨੂੰ ਸਾਡੀਆਂ ਕਮੀਆਂ ਦੱਸਿਓ ਵੀ ਇੱਥੋਂ ਤੁਸੀਂ ਗਲਤ ਆ।
ਆਹ ਕਿਤੇ ਕਮੀ ਰਹਿ ਜਾਂਦੀ।
ਹਾਂ, ਕਿਉਂਕਿ ਅਸੀਂ ਪਹਿਲਾ ਬਲੌਗ ਆ ਸਾਡਾ, ਕੋਈ ਅਸੀਂ ਇੱਥੇ ਕੋਈ ਪ੍ਰੋਫੈਸ਼ਨਲ ਬਲੌਗਰ ਨਹੀਂ ਹੈਗੇ, ਇਹ ਟਰਾਈ ਕੀਤੀ ਜਸਟ ਇੱਕ ਜਿੱਦਾਂ।
ਹੂੰ
ਇਹਦੇ ਵਿੱਚ ਆਪਾਂ ਤੁਹਾਨੂੰ ਸਾਰਾ ਕੁਝ ਜ਼ਰੂਰ ਇੱਕ ਵਾਰੀ ਦਿਖਾਵਾਂਗੇ, ਜਿੱਦਾਂ ਦੱਸਾਂਗੇ ਜੋ ਜੋ ਕੀਤਾ, ਮਤਲਬ ਲੋਕੇਸ਼ਨ ਵਧੀਆ ਵਧੀਆ ਦੱਸਾਂਗੇ ਜਿੱਦਾਂ। ਬਾਕੀ ਹੁਣ ਚਲੋ ਫਿਰ ਆਪਾਂ ਖਾ ਲਈਏ ਤੇ ਬਾਅਦ ਚ ਆਪਾਂ ਤੁਹਾਨੂੰ ਵੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣ ਅਸੀਂ ਵਾਪਸੀ ਨੂੰ ਚਾਲੇ ਪਾ ਲਏ ਆ ਤੇ ਬਾਰ ਤੇ ਕਾਫੀ ਕੁਫੀ ਪੀਤੀ ਆ ਤੇ ਹੁਣ ਇੱਥੇ ਬਲੌਗ ਦੀ ਸਮਾਪਤੀ ਆ, ਫਿਰ ਮਿਲਦੇ ਆ ਹਾਂ ਬਾਅਦ ਚ ਅਗਲੇ ਬਲੌਗ ਦੇ ਨਾਲ ਭਾਜੀ ਹੁਣੀ ਤੁਹਾਨੂੰ ਮਿਲਣਗੇ।
ਸਮਾਪਤੀ ਆ, ਬਹੁਤ ਜ਼ਿਆਦਾ ਥੱਕ ਚੁੱਕੇ ਆਂ। ਹੁਣ ਪਹਿਲਾਂ ਇਹ ਦੇਖਦੇ ਬਲੌਗ ਕਿੰਨਾ ਕੁ ਤੁਸੀਂ ਸਾਨੂੰ ਪਿਆਰ ਦਿੰਦੇ ਆ।
ਹਾਂ, ਉਸ ਤੋਂ ਬਾਅਦ ਫਿਰ ਅਗਲਾ ਬਲੌਗ ਤੁਹਾਨੂੰ ਵੇਖਾਂਗੇ। ਠੀਕ ਹੈ ਜੀ।
ਅਗਲਾ ਬਲੌਗ ਵਧੀਆ ਆਊਗਾ ਉਸ ਤੋਂ ਵੀ ਤੇ ਐਂਡ ਆਊਗਾ।
ਹਾਂ ਹਾਂਜੀ,
ਨਹੀਂ ਭਾਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਧਰ ਵੀ ਮਾੜਾ ਨਵਲ।